ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਟਾਈਮ ਅਸੀਂ ਕਿਹੜਾ ਪਿੰਡ ਹੈ? ਰਾੜਾ ਸਾਹਿਬ, ਸੰਤ ਈਸਰ ਸਿੰਘ ਮਹਾਰਾਜ ਦੀ ਜਿਹੜੇ ਗੁਰੂ ਘਰ ਤੋਂ ਥੋੜੀ ਕੁ ਦੂਰੀ ਤੇ ਖੜੇ ਆ ਜੀ। ਜਾਂ ਪੱਟ ਟੁੱਟਿਆ ਵਾ ਨਾ ਜੀ?
ਪੱਟ।
ਅੱਛਾ ਵੀਰੇ, ਕੀ ਮਤਲਬ ਇਹਨਾਂ ਨੂੰ ਕਿਹਨਾਂ ਨੇ ਕੱਢਿਆ? ਬੱਚਿਆਂ ਨੇ ਬਾਹਰ ਕੱਢਤਾ? ਕੀ ਮਸਲਾ ਵੀਰੇ, ਸੱਚਾਈ ਕੀ ਹੈ ਜੀ ਅਸਲ? ਮਤਲਬ
ਵੀਰੇ ਇਹਦਾ ਮੁੰਡਾ ਸੀਗਾ, ਉਹਨੇ ਇੱਥੇ ਛੱਡ ਗਿਆ, ਇੱਥੋਂ ਚੱਕ ਕੇ ਬਾਬੇ ਨੇ ਇੱਥੇ ਪਾਤਾ ਵਿਚਾਰਿਆਂ ਨੇ ਬਸ।
ਅੱਛਾ ਵੀਰੇ, ਅੱਛਾ ਜੀ। ਨਹੀਂ ਮਤਲਬ ਇਹਨਾਂ ਦੇ ਬੇਟੇ ਕੀ ਕੰਮ ਕਰਦੇ ਨੇ ਜੀ?
ਕੰਮ ਵੀਰੇ ਪੰਦਰਾਂ ਸਾਲ ਦਾ ਜੇਲ੍ਹ ਜੂਲ ਚ ਕੱਟਣੇ ਨਹੀਂ ਵਾਲੇ ਨੇ ਬਾਅਦ ਵਿੱਚ।
ਉਹ ਮਤਲਬ ਲੱਤ ਟੁੱਟੀ ਵਿੱਚ ਛੱਡ ਗਏ ਜੀ ਉਰੇ?
ਹਾਂ, ਟੁੱਟੀ ਛੱਡ ਕੇ ਗਏ।
ਇਹ ਮਤਲਬ ਕਿੰਨੀ ਪੁਰਾਣੀ ਗੱਲ ਆ ਬਜ਼ੁਰਗੋ?
ਸਾਲ ਕੁ ਹੋ ਗਿਆ ਜੀ।
ਬੱਲੇ ਬੱਲੇ ਬੱਲੇ। ਅੱਛਾ ਜੀ, ਮੁੜ ਕੇ ਫਿਰ ਆਈ ਨਹੀਂ ਕਦੇ ਦੇਖਣ ਜੀ?
ਨਹੀਂ ਹੋ ਗਿਆ ਸਾਲ। ਨਾ ਜੀ ਨਾ, ਅਸੀਂ ਰੋਟੀ ਕਦੇ ਮੈਂ ਪਿੰਡੋਂ ਆ ਕੇ ਦੇ ਦੇਣਾ ਜਾਂ ਬਾਬੇ ਨੂੰ ਦੇ ਦੇਣੇ ਦੇਖਣੇ।
ਲੱਖ ਦੀ ਲਾਹਨਤ ਆ ਜੀ। ਅੱਛਾ ਜੀ, ਅੱਛਾ ਜੀ।
ਗੁਰੂ ਘਰੋਂ ਦੇ ਦਿੰਦੇ ਨੇ ਬਾਬਾ ਜੀ ਉਹਨੇ ਵਿਚਾਰੇ ਸੇਵਾ ਕਰ।
ਤੁਸੀਂ ਦੇਖੋ, ਇੱਕ ਬਜ਼ੁਰਗਾਂ ਨੂੰ ਇੰਨੀ ਬਿਰਧ ਅਵਸਥਾ ਦੇ ਵਿੱਚ ਦੱਸਿਆ ਵੀਰ ਉਹਨਾਂ ਨੇ, ਪੁੱਤ ਮਤਲਬ ਰੋਡ ਤੇ ਛੱਡ ਗਏ ਪੱਟ ਟੁੱਟੇ ਦੇ ਵਿੱਚ। ਤੁਹਾਨੂੰ ਪਹਿਲਾਂ ਅਸੀਂ ਬਜ਼ੁਰਗਾਂ ਦੇ ਦਰਸ਼ਨ ਕਰਾਉਂਦੇ ਆ, ਤੁਸੀਂ ਦੇਖਿਓ ਕਿੰਨਾ ਕੁ ਜਿਹੜਾ ਦੁੱਖ ਝੱਲਿਆ ਹੋਣਾ। ਔਰ ਧੰਨਵਾਦ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਇੱਕ ਥੋੜੀ ਥਾਂ ਜਿਹੜੀ ਦਿੱਤੀ ਬਜ਼ੁਰਗਾਂ ਨੂੰ, ਪ੍ਰਸ਼ਾਦਾ ਪਾਣੀ ਦੀ ਜਿਹੜੀ ਸੇਵਾ ਵੀਰ ਹੋਣੀ ਸਾਰੇ ਰਲ ਮਿਲ ਕੇ, ਜਿਵੇਂ ਬਾਈ ਉਹਨਾਂ ਨੇ ਦੱਸਿਆ, ਸਾਰੇ ਰਲ ਮਿਲ ਕੇ ਕਰਦੇ ਨੇ ਜੀ। ਪਰ ਲੱਖ ਦੀ ਲਾਹਨਤ ਹੈ ਇਹ ਜਿਹੇ ਬੱਚਿਆਂ ਤੇ। ਦੁਨੀਆ ਪੁੱਤਾਂ ਨੂੰ ਤਰਸਦੀ ਆ, ਮਾਂ-ਬਾਪਾਂ ਨੂੰ ਤਰਸਦੀ ਆ, ਮਾਂ-ਬਾਪਾਂ ਦੀ ਸੇਵਾ ਕਰਦੀ ਆ, ਪਰ ਐਸੇ ਵੀ ਬੱਚੇ ਹੁੰਦੇ ਨੇ ਜਿਹੜੇ ਆਪਣੇ ਬਜ਼ੁਰਗ ਮਾਂ-ਬਾਪਾਂ ਨੂੰ ਜਿਹੜੇ ਸੜਕਾਂ ਤੇ ਛੱਡ ਕੇ ਤੁਰ ਜਾਂਦੇ ਨੇ, ਮੁੜ ਕੇ ਕਦੇ ਪਤਾ ਲੈਣ ਨਹੀਂ ਆਉਂਦੇ। ਔਰ ਇਸ ਟਾਈਮ ਅਸੀਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਆ ਜੀ, ਜਿਹੜਾ ਰਾੜਾ ਸਾਹਿਬ ਦੇ ਬਿਲਕੁਲ ਨੇੜੇ ਜੀ। ਆਓ ਆਪਾਂ ਪਹਿਲਾਂ ਬਜ਼ੁਰਗ ਮਿਲਾਈਏ ਜੀ। ਬਾਪੂ ਜੀ ਦਾ ਕੀ ਨਾਮ ਹੈ ਜੀ? ਅੱਛਾ ਜੀ, ਬਾਪੂ ਜੀ ਠੀਕ ਹੋ? ਬਾਪੂ ਜੀ ਤੁਹਾਡਾ ਕੀ ਨਾਮ ਕੀ ਹੈ ਜੀ? ਕੇਸਰ ਸਿੰਘ। ਇਸ ਸ਼ੈੱਡ ਦੇ ਨੀਚੇ ਬਜ਼ੁਰਗ ਆਪਣਾ ਸਮਾਂ ਜਿਹੜਾ ਜ਼ਿੰਦਗੀ ਨੂੰ ਕੱਟ ਰਹੇ ਨੇ, ਮਤਲਬ ਇਹ ਕਹਿ ਸਕਦੇ ਹਾਂ ਕੱਟਣੀ ਆ ਜ਼ਿੰਦਗੀ, ਜੀ ਨਹੀਂ ਰਹੇ। ਬਾਪੂ ਜੀ ਕੀ ਹੋ ਗਿਆ ਲੱਤ ਨੂੰ ਜੀ?
ਲੱਤ ਟੁੱਟੀ ਹੋਈ ਹੈ ਜੀ ਇੱਥੇ।
ਚੂਲਾ ਟੁੱਟ ਗਿਆ ਜੀ ਕਿ ਲੱਤ ਪੱਟ ਜੀ?
ਪੱਟ ਟੁੱਟਿਆ ਹੋਇਆ ਜੀ।
ਬਾਪੂ ਜੀ ਤੁਹਾਡਾ ਪਰਿਵਾਰ ਕਿੱਥੇ ਹੈ ਜੀ?
ਪਰਿਵਾਰ ਨਹੀਂ ਜੀ ਹੈਗਾ, ਇੱਕੋ ਹੀ ਮੁੰਡਾ ਸੀ, ਉਹ ਬਾਹਰ ਰਹਿੰਦਾ, ਉਹੀ ਮੈਨੂੰ ਇੱਥੇ ਛੱਡ ਗਿਆ।
ਕਿੱਥੇ? ਰੋਡ ਦੇ ਉੱਪਰ ਹੈ ਜੀ?
ਹਾਂ ਜੀ।
ਤੇ ਬਾਪੂ ਜੀ ਤੁਸੀਂ ਕਿਹਾ ਨਹੀਂ ਮੈਨੂੰ ਸਾਂਭੋ, ਤੁਸੀਂ ਘਰੇ ਰੱਖੋ?
ਕਿਹਾ ਸੀਗਾ ਜੀ, ਉਹ ਜੇਲ੍ਹ 'ਚ ਸੀਗਾ, ਉਹਦੇ ਕਤਲ ਪਿਆ ਹੋਇਆ ਸੀ ਗਲ ਥਾਂ ਨੂੰ ਵੇਚ ਕੇ ਵੀ ਮੈਂ ਉਹ ਤੇ ਹੀ ਲਾਤਾ।
ਅੱਛਾ ਜੀ, ਥਾਂ ਮਤਲਬ ਤੁਹਾਡਾ ਘਰ ਆ?
ਹਾਂ ਜੀ। ਉਹ ਖੀਰ ਖੀਰੀ ਮੈਨੂੰ ਕੱਢਤਾ ਉਹਨਾਂ ਘਰੋਂ।
ਨਹੀਂ, ਤੁਹਾਡਾ ਜਿਹੜਾ ਘਰ ਵੇਚ ਕੇ ਲਾਤਾ ਉਹਦੇ ਤੇ ਜੀ?
ਹਾਂ, ਉਹ ਤੇ ਹੀ ਲਾਇਆ ਜੀ ਵੇਚ ਬੂਚ ਕੇ।
ਅੱਛਾ, ਪਿੰਡ ਘਰ ਕਤਲ ਹੋ ਗਿਆ ਜੀ ਪਿੰਡ 'ਚ ਜੀ?
ਹਾਂ, ਪਿੰਡ ਪਿੰਡ ਤਾਂ ਮੇਰਾ ਆਹੀ ਆਈ ਪਿੱਛੇ।
ਅੱਛਾ ਜੀ,
ਮੈਂ ਰਹਿੰਦਾ ਬਾਹਰ ਸੀ ਮੈਂ ਜਾਣੀ।
ਠੀਕ ਹੈ ਜੀ। ਕਿਉਂਕਿ ਇਹਨਾਂ ਬਜ਼ੁਰਗਾਂ ਨੂੰ ਕੀ ਚਾਹੀਦੇ ਨੇ? ਸਿਰਫ ਦੋ ਪ੍ਰਸ਼ਾਦੇ ਚਾਹੀਦੇ ਨੇ, ਕੁਝ ਨਹੀਂ ਮੰਗਦੇ ਇਹਨਾਂ ਨੇ, ਕੀ ਕੋਠੀਆਂ ਕਾਰਾਂ ਮੰਗਣੀਆਂ ਨੇ ਜੀ। ਪਰ ਬੜੇ ਦੁੱਖ ਦੀ ਗੱਲ ਆ ਵੀ ਇਸ ਹਾਲਾਤਾਂ 'ਚ ਬਜ਼ੁਰਗ ਜਿਹੜਾ ਆਪਣਾ ਜੀਵਨ ਜਿਹੜਾ ਬਿਤਾ ਰਹੇ ਨੇ, ਉਹ ਵੀ ਲੱਤ ਜਿਹੜੀ ਟੁੱਟੀ ਵੀ ਆ। ਬਜ਼ੁਰਗੋ ਤੁਸੀਂ ਖੜੇ ਨਹੀਂ ਹੋ ਸਕਦੇ?
ਨਹੀਂ ਜੋੜੇ ਉੱਪਰ ਲੱਗ ਗਿਆ ਜੀ।
ਨਹੀਂ ਜਾਂ ਪੱਟ ਥੱਲੇ
ਹੈ ਜੀ?
ਨਹੀਂ, ਜੋੜ ਨਹੀਂ ਲੱਗਿਆ ਵੀਰੇ, ਨਿਕਲੇ ਹੋਇਆ ਪੱਟ ਉਦੋਂ।
ਇੱਥੋਂ ਟੁੱਟ ਗਿਆ ਤਾਂ ਆਹ ਖੜੀ ਹੋਈ ਆ ਜੀ, ਉਰੇ ਆਈ ਹੋਈ ਆ।
ਹਜੇ ਵੀ ਉੱਪਰ।
ਆ ਦਿਖਾਇਓ ਮਾੜਾ ਜਿਹਾ ਪੱਟ ਜੀ।
ਇੱਥੋਂ ਟੁੱਟੀ ਹੋਈ ਆ।
ਅੱਛਾ ਜੀ, ਦਿਖਾਇਓ ਪੱਟ ਮਾੜਾ ਜਿਹਾ ਬਾਪੂ ਜੀ।
ਆਹ ਦੇਖੋ, ਆਹ ਟੁੱਟ ਗਿਆ ਆਹ ਹੀ।
ਇਹ ਤਾਂ ਆਪਾਂ ਨੂੰ ਬਾਹਰ ਨਿਕਲਿਆ ਵੀ ਦਿਖਦਾ ਜੀ।
ਹਾਂ ਜੀ।
ਅੱਛਾ, ਤੁਸੀਂ ਖੜੇ ਨਹੀਂ ਹੋਏ, ਕਿੰਨਾ ਟਾਈਮ ਤੋਂ ਕਦੇ ਖੜੇ ਨਹੀਂ ਹੋਏ ਜੀ?
ਖੜੇ ਹੁੰਦਾ ਮੈਨੂੰ ਹੋ ਗਏ ਸੱਤ ਅੱਠ ਮਹੀਨੇ।
ਅੱਛਾ ਜੀ।
ਖੜਾ ਨਹੀਂ ਹੁੰਦਾ, ਬਹਿ ਕੇ ਹੀ ਤੁਰਦਾ, ਜਿੱਦਣ ਤੁਰਦਾ ਮਾੜਾ ਮੋਟਾ।
ਅੱਛਾ, ਫਿਰ ਤੁਸੀਂ ਉਰੀ ਰਹਿ ਰਹੇ ਹੋ ਸੱਤ ਅੱਠ ਮਹੀਨਿਆਂ ਤੋਂ ਜੀ?
ਹਾਂਜੀ, ਇੱਥੇ ਆ ਦੇਖੋ, ਖਾਲੀ ਚ ਲੈਟਰੀਨ ਕਰ ਲੈਂਦੇ ਨੇ, ਇੱਥੋਂ ਮੋਟਰ ਚਲਾ ਨਹਾਉਣ ਧੋਣ ਦਾ ਵੀ ਬਸ।
ਅੱਛਾ ਜੀ, ਹਾਂ ਉਰੀ, ਠੀਕ ਹੈ ਜੀ। ਔਰ ਇਹ ਸਰਵਿਸ ਸਟੇਸ਼ਨ ਦੇ ਵਿੱਚ ਆ ਜੀ, ਇਹ ਵੀਰਾਂ ਦਾ ਸਮਾਨ ਪਿਆ ਜੀ ਉਰੇ, ਡੱਗ ਆ ਜਿਹੜੀ ਇੱਥੇ ਹੀ ਜਿਹੜੇ ਬਜ਼ੁਰਗ, ਬਹੁਤ ਧੰਨਵਾਦ ਇਹਨਾਂ ਵੀਰਾਂ ਦਾ, ਗੁਰੂ ਮਹਾਰਾਜ ਇਹਨਾਂ ਦੇ ਕਾਰੋਬਾਰ ਦੇ ਵਿੱਚ ਵਾਧੇ ਕਰਨ, ਕਿਉਂਕਿ ਜਿਹੜੇ ਆਪਣੇ ਅਸਥਾਨ ਤੇ ਐਦਾਂ ਦੇ ਬਜ਼ੁਰਗਾਂ ਨੂੰ ਰੱਖੀ ਬੈਠੇ ਨੇ। ਬਜ਼ੁਰਗੋ, ਅਸੀਂ ਤੁਹਾਡੀ ਸਾਂਭ ਸੰਭਾਲ ਕਰਾਂਗੇ ਜੀ, ਅਸੀਂ ਤੁਹਾਡੇ ਬੱਚੇ ਆ ਜੀ।
ਅੱਛਾ ਜੀ।
ਤੁਹਾਡੇ ਬੇਟੇ ਦਾ ਕੀ ਨਾਮ ਆ ਜੀ?
ਉਹਦਾ ਗੁਰਪ੍ਰੀਤ ਆ ਜੀ ਨਾ।
ਗੁਰਪ੍ਰੀਤ।
ਮੈਂ ਤਾਂ ਉਹਦੇ ਕੋਲ ਆਉਣਾ ਨਹੀਂ ਜੀ ਮੁੜ ਕੇ।
ਅੱਛਾ ਜੀ, ਕੀ ਕਾਰਨ ਜੀ?
ਹਾਂਜੀ, ਮੈਂ ਤਾਂ ਉੱਥੇ ਹੀ ਰਹੂੰਗਾ।
ਕੀ ਕਾਰਨ ਉਹਦੇ ਕੋਲੇ ਕਿਉਂ ਨਹੀਂ ਆਉਣਾ ਜੀ?
ਨਹੀਂ ਜਾਂ ਕੇਰੇ ਹੀ ਘਰੋਂ ਕੱਢਤਾ ਜੀ, ਮੁੜ ਕੇ ਕੀ ਫਾਇਦਾ ਫਿਰ ਆਉਂਦਾ।
ਅੱਛਾ ਜੀ। ਨਾਮ ਗੁਰਪ੍ਰੀਤ, ਇੱਕੋ ਬੇਟਾ ਹੈ ਨਾ ਜੀ?
ਹਾਂ ਹਾਂਜੀ।
ਅੱਛਾ ਬਾਪੂ ਜੀ, ਹੋਰ ਕੋਈ ਰਿਸ਼ਤੇਦਾਰ, ਸੰਗੀ ਸਾਥੀ, ਭੈਣ ਭਰਾ?
ਰਿਸ਼ਤੇਦਾਰ ਤਾਂ ਬਥੇਰੇ ਨੇ, ਬਾਬਾ ਜਾਂਦਾ ਆਉਂਦਾ ਨਹੀਂ।
ਅੱਛਾ ਜੀ।
ਹਾਂਜੀ।
ਇਹ ਲੱਤ ਕਿਵੇਂ ਟੁੱਟਿਆ, ਕਿਵੇਂ ਸੀ ਪੱਟ?
ਤਾਂ ਤੇ ਮੇਰਾ ਪੱਖੋਵਾਲ ਕਿਸੇ ਨੇ ਫੇਟ ਮਾਰਤੀ ਸੀਗੀ, ਉੱਥੋਂ ਮੇਰੇ ਆ ਹੱਥ ਤੇ ਮਿਹਰ ਹੋਈ ਸੀ, ਸਾਈਕਲ ਮੇਰੇ ਤੇ ਸਾਹਮਣੇ ਨਹੀਂ ਹੋਇਆ।
ਅੱਛਾ ਜੀ। ਅੱਛਾ ਜੀ।
ਉਹ ਆਇਆ ਖਾਸੀ ਦੂਰ ਜਾ ਕੇ ਮੈਂ ਗਿਰ ਗਿਆ, ਗਿਰਦੀ ਸਾਰ ਪੱਟ ਟੁੱਟਿਆ ਮੇਰਾ।
ਠੀਕ ਹੈ ਜੀ।
ਹਾਂਜੀ।
ਓਕੇ ਜੀ, ਲੱਤ ਥੋੜੀ ਇੱਕਣੇ ਮੋੜ ਕੇ ਰੱਖ ਦਿਓ ਵਿੱਚ ਨੂੰ।
ਫਿਰ ਲੱਤ ਸਿੱਧੀ ਹੁੰਦੀ ਨਹੀਂ ਜੀ
ਹੁੰਦੀ ਨਹੀਂ ਸਿੱਧੀ ਜੀ,
ਅੱਛਾ ਜੀ।
ਬਾਈ, ਇੱਥੇ ਕੁ ਜਾਂਦੀ ਹੈ, ਉਰੇ ਕਾਜੂ ਵੱਧ ਤੇ
ਅੱਛਾ
ਉਹ ਫਿਰ ਨਿਕਲਿਆ ਹੋਇਆ ਨਾ ਜੀ
ਵੱਧ
ਜੀ, ਆਹ ਤਾਰਿਓ, ਆਹ ਕੱਪੜਾ ਤਾਰ ਦਿਓ।
ਪੱਟ।
ਅੱਛਾ ਜੀ, ਇਹਨੂੰ ਇੱਕਣੇ ਰੱਖ ਦਿਓ ਤੁਸੀਂ, ਮਤਲਬ ਸਿੱਧੀ ਦੇਖੋ ਕਰਕੇ ਸਿੱਧੀ ਹੁੰਦੀ ਹੋ ਜੀ, ਦੇਖੋ ਕਰਕੇ ਸਿੱਧੀ ਹੁੰਦੀ ਹੈ ਜੀ।
ਪੈਰ ਤਾਂ ਹਿਲਦਾ। ਹਾਂਜੀ।
ਦੇਖੋ, ਇੱਕ ਲੋਹੇ ਦੇ ਪੈਪ ਦੇ ਨਾਲ ਬਜ਼ੁਰਗ ਲੱਤ ਨੂੰ ਜਿਹੜਾ ਸਿੱਧਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਇਹਨਾਂ ਦੀ ਜਦੋਂ ਪੱਟ ਟੁੱਟਦਾ, ਕੋਈ ਨਾ ਬਾਪੂ ਜੀ ਤਕਲੀਫ ਚ ਨਾ ਜਾਇਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਰਹਿਣ ਦੇ, ਰਹਿਣ ਦੇ, ਰਹਿਣ ਦੇ,
ਇੱਥੋਂ ਵੱਧ ਨਹੀਂ ਇੱਥੇ ਜਾਂਦੀ।
ਐਤੋਂ ਵੱਧ ਨਹੀਂ ਜਾਂਦੀ ਹੈ ਨਾ ਜੀ।
ਨਹੀਂ ਜਾਂਦੇ।
ਔਰ ਪਰਲਾ ਪੱਟ ਤਾਂ ਸਾਨੂੰ ਕੱਪੜਿਆਂ ਦੇ ਵਿੱਚ ਦੀ ਉਹ ਦਿਖ ਰਿਹਾ ਜੀ, ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਵਾਲਾ ਪੱਟ ਦਾ। ਔਰ ਇੱਥੇ ਹੀ ਜਿਹੜਾ ਫਿੱਟ ਬੈਠ ਗਈ, ਮਤਲਬ ਇੱਥੇ ਹੀ ਰਲਿਆ। ਤੁਹਾਡੇ ਦਰਦ ਤਾਂ ਨਹੀਂ ਹੁੰਦਾ ਹੋਣਾ?
ਨਾ ਦਰਦ ਨਹੀਂ ਹੁੰਦਾ, ਜਾਂ ਹਿਲਾਉਣਾ ਫੇਰ ਹੁੰਦਾ।
ਫੇਰ ਹੁੰਦਾ ਜੀ। ਕੇਸਰ ਸਿੰਘ ਜੀ, ਠੀਕ ਹੈ ਜੀ।
ਹਾਂਜੀ।
ਬਾਪੂ ਜੀ ਤੁਸੀਂ ਸਾਡੇ ਨਾਲ ਚੱਲੋ, ਤੁਸੀਂ ਸਾਡੇ ਅੱਜ ਤੋਂ ਬਾਪੂ ਜੀ, ਅਸੀਂ ਤੁਹਾਡੇ ਬੱਚੇ, ਠੀਕ ਹੈ ਜੀ।
ਕੋਈ ਨਾ ਜੀ।
ਧੰਨਵਾਦ ਹੈ ਵੀਰੇ ਆਪ ਜੀ ਦਾ ਸਾਰਿਆਂ ਦਾ ਜੀ, ਤੇ ਅਸੀਂ ਮਾਫੀ ਮੰਗਦੇ ਹਾਂ, ਅਸੀਂ ਇੱਕ ਦੋ ਦਿਨ, ਦੋ ਚਾਰ ਦਿਨ ਜਿਹੜੇ ਲੇਟ ਹੋ ਗਏ
ਨਹੀਂ ਨਹੀਂ, ਕੋਈ ਨਹੀਂ ਵੀਰ ਜੀ, ਕੋਈ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ।
ਰਜੇਮਿਆਂ ਕਰਕੇ, ਕਿਉਂਕਿ ਅਸਲ ਇਦਾਂ ਦੇ ਬਜ਼ੁਰਗਾਂ ਨੂੰ ਲੋੜ ਹੈ।
ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਹੱਦ ਤੋਂ ਵੱਧ ਧੰਨਵਾਦ ਆ ਤੁਹਾਡਾ ਜਿਹੜਾ ਇਹੋ ਜਿਹੇ ਬਜ਼ੁਰਗਾਂ ਦੀ ਸੇਵਾ ਕਰਦੇ ਹੋ।
ਕਿਹੜੇ ਵੀਰ ਮਤਲਬ ਇਹਨਾਂ ਬਾਰੇ ਜੀ?
ਪ੍ਰਮਾਤਮਾ
ਮੈਂ ਸੀਗਾ ਜੀ, ਮੈਂ ਸੀ।
ਅੱਛਾ ਜੀ, ਮਤਲਬ ਇਹਨਾਂ ਬਾਰੇ ਤੁਸੀਂ ਸਾਰਾ ਕੁਝ ਜਾਣਦੇ ਹੋ ਜੀ?
ਗੁਰਪਿੰਦਰ।
ਇਹ ਸੱਚ ਦੱਸਦੇ ਨੇ?
ਨਹੀਂ ਜੀ, ਮੈਂ ਤਾਂ ਬਸ ਜਦ ਆਉਣ ਲੱਗਿਆ ਮੈਨੂੰ ਪਤਾ ਲੱਗਿਆ, ਮੈਂ ਕਢਾਣੀ ਪਿੰਡ ਆ ਮੇਰਾ।
ਇਹ ਸੱਚ ਹੈ ਜੀ, ਇਹਨਾਂ ਦੇ ਬੇਟਾ ਇਹਨਾਂ ਦੀ ਸਾਂਭ ਸੰਭਾਲ ਨਹੀਂ ਕਰਦੇ?
ਨਹੀਂ ਕਰਦੇ ਜੀ, ਇੱਥੇ ਛੱਡ ਕੇ ਬਾਬੇ ਉਹਨਾਂ ਨੇ ਇੱਥੇ ਲਿਆਂਦਾ।
ਹਾਂਜੀ ਹਾਂ, ਇਹ ਸੱਚ ਹੈ ਜੀ, ਹਕੀਕਤ ਆ ਜੀ।
ਇੱਕ ਰੋਡ ਤੇ ਛੱਡ ਦੇਣਾ ਵੀਰੇ ਪਿਤਾ ਜੀ ਨੂੰ ਆਪਦੇ ਨੂੰ, ਇਹ ਕਿਤੇ ਛੋਟੀ ਗੱਲ ਆ?
ਰੋਟੀ ਕਦੇ ਮੈਂ ਦੇ ਜਾਣਾ, ਕਦੇ ਬਾਬੇ। ਹਾਂਜੀ।
ਮਹਿਸੂਸ ਕਰਕੇ ਦੇਖੀਏ ਜੀ, ਉਹ ਵੀ ਇਸ ਹਾਲਾਤਾਂ 'ਚ, ਪੱਟ ਟੁੱਟੇ 'ਚ, ਜੇ ਤੁਰਦੇ ਫਿਰਦੇ ਹੁੰਦੇ ਬੰਦਾ
ਹਾਂਜੀ ਹਾਂਜੀ
ਤਾਂ ਫਿਰ ਵੀ ਸੀਗਾ।
ਕਿਤੇ ਵੀ ਰੋਟੀ ਖਾ ਲੈਂਦਾ।
ਹਾਂਜੀ ਬਿਲਕੁਲ।
ਫਿਰ ਤਾਂ ਜਦੋਂ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਆਪਣੇ ਇੱਥੇ।
ਹਾਂਜੀ, ਇਹ ਤਾਂ ਵੀਰੇ ਰਾੜਾ ਸਾਹਿਬ ਦੀ ਧਰਤੀ ਹੋ ਗਈ, ਇੱਧਰ ਕਢਾਣੀ ਹੋ ਗਿਆ ਜੀ ਗੁਰੂ ਘਰ। ਮਤਲਬ ਇਹ ਤਾਂ ਜਦੋਂ ਮਹਾਰਾਜ ਦੇ ਤੁਹਾਡੇ ਤੇ ਕੋਈ ਹੱਥ ਆ ਪ੍ਰਮਾਤਮਾ ਦਾ, ਨਹੀਂ ਮਤਲਬ ਅਗਲਾ ਕਿਹੜਾ ਕਹਿੰਦਾ ਕਿਹੜਾ ਇਹੋ ਜਿਹਾ ਥਾਂ ਦਿੰਦਾ ਜੀ, ਨਹੀਂ ਦਿੰਦਾ।
ਕਿਰਪਾ ਜੀ, ਵਾਹਿਗੁਰੂ
ਅਸੀਂ ਤਾਂ ਪੰਜਾਬ 'ਚ ਥਾਂ ਥਾਂ ਤੇ ਫਿਰਦੇ ਹਾਂ।
ਹਲੋ।
ਵਾਹਿਗੁਰੂ ਕੋ।
ਦੇਖੋ, ਪੱਟ ਦਾ ਵੀ ਆਪਾਂ ਇਲਾਜ ਕਰਾਉਣ ਦੀ ਸੰਗਤ ਜੀ ਕੋਸ਼ਿਸ਼ ਕਰਨੀ ਆ ਜੀ, ਆਪਾਂ ਚੈੱਕਅਪ ਜ਼ਰੂਰ ਕਰਵਾਵਾਂਗੇ ਡਾਕਟਰਾਂ ਅੱਗੇ, ਕਿਉਂਕਿ ਇਹ ਬੜੇ ਲੰਬੇ ਪ੍ਰੋਸੈਸ ਹੁੰਦੇ ਨੇ ਪੱਟਾਂ ਦੇ, ਚੂਲੇ ਦੇ, ਬਹੁਤ ਲੰਬਾ ਸਮਾਂ ਜਿਹੜਾ ਲੱਗ ਜਾਂਦਾ ਇਲਾਜ ਲਈ।
ਹਾਂਜੀ
ਪਰ ਆਪਾਂ ਡਾਕਟਰਾਂ ਨੂੰ ਦਿਖਾਉਣਾ। ਗੁਰੂ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ। ਆਪ ਜੀ ਨੇ ਵੀ ਜਿਹੜੀਆਂ ਅਰਦਾਸਾਂ ਜਿਹੜੀਆਂ ਕਰਨੀਆਂ ਨੇ ਕੇਸਰ ਸਿੰਘ ਬਾਪੂ ਜੀ ਲਈ, ਤਾਂ ਜੋ ਇਹ ਤੰਦਰੁਸਤ ਹੋ ਕੇ ਆਪਣਾ ਜੀਵਨ ਜਿਹੜਾ ਚੰਗਾ ਜੀਵਨ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਬਿਤਾ ਸਕਣ। ਔਰ ਬਾਪੂ ਜੀ, ਤੁਸੀਂ ਪਹਿਲਾਂ ਦਿਹਾੜੀ ਦੂੜੀਓ ਕਰਦੇ ਸੀ?
ਹਾਂ ਜੀ, ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਫਿਰ ਬਾਪੂ ਜੀ
ਗਾੜੀ ਗਾਲੇ ਜੱਟਾਂ ਨਾਲ ਵੀ ਰਹੇ ਆ ਜੀ।
ਠੀਕ ਹੈ, ਸੀਰ ਕੀਤਾ ਜੀ। ਠੀਕ ਹੈ ਬਾਪੂ ਜੀ, ਮੈਂ ਇੱਕ ਸਵਾਲ ਇਹ ਪੁੱਛਦਾ ਜੀ, ਮਤਲਬ ਤੁਹਾਡੇ ਬੇਟੇ ਨੂੰ ਪਤਾ ਵੀ ਤੁਸੀਂ ਇੱਥੇ ਰਹਿ ਰਹੇ ਹੋ?
ਬਾ ਫੇਰ ਨਹੀਂ ਜੀ ਮੁੜ
ਤੁਹਾਡੇ ਰੋਡ ਤੇ?
ਉਹੀ ਛੱਡ ਕੇ ਗਏ ਜੀ। ਹਾਂ, ਇਹਨਾਂ ਆਪਣੇ ਬਾਬਾ ਜੀਆਂ ਨੇ ਚੱਕ ਕੇ ਇੱਥੇ ਅੰਦਰ ਕਰਤਾ ਮੈਨੂੰ ਆ ਮੀਂਹ ਕਣੀ ਤੋਂ।
ਠੀਕ ਹੈ ਜੀ, ਓਕੇ। ਦੁਬਾਰੇ ਕਦੇ ਕੋਈ ਸੰਪਰਕ ਨਹੀਂ ਹੋਇਆ ਜੀ?
ਬਸ।
ਵਾਹਿਗੁਰੂ।
ਕਿਸੇ ਨੇ ਨਹੀਂ ਪੁੱਛਿਆ ਜੀ। ਬਾਅਦ 'ਚ ਪ੍ਰਸ਼ਾਦਾ ਪਾਣੀ ਇਹ ਜਗ੍ਹਾ ਜਾਂ ਮੈਂ ਗੁਰਦੁਆਰੇ ਲਿਆ ਬੰਦਾ ਕੋ ਭੇਜ ਕੇ ਲਿਆ ਪ੍ਰਸ਼ਾਦਾ ਨਾ।
ਕਿਸੇ ਨੇ ਨਹੀਂ ਪੁੱਛਿਆ ਜੀ। ਤੇਰਾ ਸਿਆਲਾਂ 'ਚ ਪੋਹ ਮਾਘ ਦੇ ਵਿੱਚ ਵੀ ਬੜਾ ਤਰਸ ਆਉਂਦਾ ਰਿਹਾ। ਅਸੀਂ Manukhta di sewa ਵਾਲਿਆਂ ਨੂੰ ਵੀ ਕਿਹਾ,
ਹਾਂ, ਕੀ ਕਰੀਏ ਨਾ,
ਠੀਕ ਹੈ ਜੀ, ਗੁਰਪ੍ਰੀਤ ਬਾਈ
ਕੋਈ ਮੰਨਿਆ ਨਹੀਂ ਗਾ ਜੀ।
ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਕਰੀ ਮੈਂ ਤੇ ਤੁਸੀਂ ਫਿਰ ਕਿਹਾ ਬਸ।
ਜੀ। ਜੀ ਦੇਖੋ, ਗੁਰਪ੍ਰੀਤ ਬਾਈ ਉਹ ਨਹੀਂ ਹੋ ਗਏ, ਚਾਹੇ ਆਪਣਾ ਹੋ ਗਿਆ।
ਚਲੋ ਬੜੀ ਕਿਰਪਾ ਹੋਈ ਹੈ, ਤੁਹਾਨੂੰ ਬਹੁਤ ਧੰਨਵਾਦ।
ਇੱਕ ਕੇ ਇਹ ਕਹਿ ਸਕਦੇ ਹੋ ਜੀ, ਮਤਲਬ ਕੌਲਾਂ ਦੀ ਉਹ ਬਹੁਤ ਗਿਣਤੀ ਹੈ ਜੀ। ਹੁਣ ਸਾਡੇ ਕੋਲ ਗੁਰਪ੍ਰੀਤ ਬਾਈ ਕੋਲ ਪੰਜ ਛੇ ਸੌ ਬੰਦਾ ਹੋਣਾ, ਉੱਥੇ ਇੱਕ ਸੌ ਸੱਤ ਮੈਂਬਰ ਨੇ ਲਚਕਾਣੀ।
ਹਾਂਜੀ ਹਾਂਜੀ,
ਹਾਂਜੀ,
ਉੱਥੇ ਹੁਣ ਬਿਲਡਿੰਗ ਬਣਨੀ ਆ ਵੱਡੀ। ਹੁਣ ਸਾਲ ਦੋ ਸਾਲ ਤੱਕ ਤਾਂ ਆਪਾਂ ਕਾਫੀ ਵੱਡੀ ਬਿਲਡਿੰਗ ਸ਼ੁਰੂ ਕਰਾਂਗੇ, ਜਿਹਦੇ ਵਿੱਚ ਗੁਰੂ ਮਹਾਰਾਜ ਕਿਰਪਾ ਕਰਨ ਵੀ ਦੋ ਹਜ਼ਾਰ ਬੰਦਾ ਵੀ ਰਹਿ ਸਕੂਗਾ ਜੀ।
ਠੀਕ ਹੈ। ਸੱਚੇ ਪਾਤਸ਼ਾਹ ਕਰੋ ਕਿਰਪਾ ਜੀ।
ਹਾਂਜੀ, ਮਤਲਬ ਐ ਹੁੰਦਾ ਜੀ, ਕਈ ਵਾਰੀ ਸੰਗਤ ਗੁੱਸਾ ਵੀ ਕਰ ਜਾਂਦੀ ਆ ਵੀ ਕਿਉਂ ਨਹੀਂ ਆਉਂਦੇ।
ਨਹੀਂ ਨਹੀਂ, ਕੁਛ ਨਹੀਂ ਤਾਂ ਉਹਨਾਂ ਦੀ ਮਜਬੂਰੀ ਆ।
ਉਹ ਮਤਲਬ ਇੱਕ ਕਹਿ ਦਈਏ ਇੱਕ ਰੁਝੇਵੇਂ ਲਾ ਲਓ, ਇੱਕ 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 ਹੁਣ ਮੰਨ ਲਓ ਇਸ ਜਗ੍ਹਾ ਦੇ ਵਿੱਚ ਆਪਾਂ ਦਸ ਜਾਣੇ ਖੜੇ ਆ, ਮੰਨ ਲਓ ਆਪਾਂ ਸੌ ਜਾਣਾ ਖੜ ਨਹੀਂ ਪਾਵਾਂਗੇ।
ਨਹੀਂ ਸਹੀ ਹੈ ਜੀ, ਸਹੀ
ਇੱਕ ਲਿਮਟ ਹੁੰਦੀ ਹੈ ਨਾ ਘਰ ਦੀ ਵੀ ਜੀ। ਸਾਨੂੰ ਕਾਫੀ ਸੰਗਤ ਕਹਿ ਜਾਂਦੀ ਆ ਵੀ ਗੁਰਪ੍ਰੀਤ ਬਾਈ ਨੂੰ ਵੀਡੀਓ ਭੇਜੀ ਦੀ ਜਾਂ ਤੁਹਾਨੂੰ ਵੀਡੀਓ ਭੇਜੀ ਆ, ਲਚਕਾਣੀ ਕਿਉਂ ਨਹੀਂ ਲੈਣ ਆਉਂਦੇ?
ਸਹੀ ਹੈ ਜੀ।
ਸਾਡੀ ਮਜਬੂਰੀ ਇਹ ਬਣ ਜਾਂਦੀ ਆ ਵੀ ਸਾਡੇ ਕੋਲ ਜਗ੍ਹਾ ਹੀ ਨਹੀਂ ਹੈਗੀ ਓਡੀਆਂ। ਘਰ ਹੋਵੇ ਵੱਡਾ ਸਾਰਾ ਜੀ, ਇਦਾਂ ਦੇ ਬਜ਼ੁਰਗ ਨਾ ਰੋਲਣ ਸੜਕਾਂ ਤੇ, ਕਿਉਂਕਿ ਗੁਰੂ ਦਾ ਖਾਲਸਾ ਉਹ ਆ ਜਿਹੜਾ ਕਿਸੇ ਦੀ ਮਜਲੂਮ ਨਾ ਖੜਦਾ। ਮਹਾਰਾਜ ਦਾ ਛੇਵੇਂ ਪਾਤਸ਼ਾਹ ਦੀ ਧਰਤੀ ਆ, ਮਹਾਰਾਜ ਨੇ ਤਾਂ ਸਾਨੂੰ ਸਿਖਾਈ ਇਹੀ ਆ। ਖਾਲਸੇ ਤੇ ਤਾਂ ਵੈਸੇ ਹੀ ਗੁਰੂ ਸਾਹਿਬ ਨੇ ਕਿਰਪਾ
ਬਾਈ ਜੀ, ਤੁਸੀਂ ਤਾਂ ਲੋਕਾਂ ਦੀ ਸੇਵਾ ਕਰਦੇ ਹੋ, ਬਹੁਤ ਬੜੀ ਗੱਲ ਆ। ਘਰ ਨਹੀਂ ਚੱਲਦਾ, ਘਰ ਦੇ ਵਿੱਚ ਬੰਦਿਆਂ ਤੋਂ ਉਹ ਨਹੀਂ ਹੁੰਦਾ ਆਪਣੇ ਆਪਣੇ ਘਰਾਂ ਦੇ।
ਜੀ। ਜੀ
ਐਦਾਂ ਤੁਸੀਂ ਤਾਂ ਬਹੁਤ ਬੜੀ ਸੇਵਾ ਕਰਦੇ ਹੋ।
ਬਹੁਤ ਵੱਡੀ ਸੇਵਾ ਜੀ ਤੁਹਾਡੀ, ਬਾਹਲੀ ਵੱਡੀ ਸੇਵਾ।
ਬਹੁਤ ਧੰਨਵਾਦ, ਬਹੁਤ ਧੰਨਵਾਦ ਆਪ ਜੀ ਦਾ ਜੀ। ਤੁਸੀਂ ਇਹਨਾਂ ਦੀ ਸਾਂਭ ਸੰਭਾਲ ਬਜ਼ੁਰਗਾਂ ਦੀ, ਤੁਸੀਂ ਵੀ ਲਚਕਾਣੀ ਆਉਣਾ ਔਰ ਸੰਗਤ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਆਪ ਜੀ, ਹਾਂਜੀ ਵੀਰੇ, ਆਪ ਜੀ ਲਚਕਾਣੀ ਪਿੰਡ ਆਉਂਦੇ ਜਾਂਦੇ ਖੜ ਕੇ ਜਾਣਾ ਔਰ ਇਦਾਂ ਦੇ ਬਜ਼ੁਰਗਾਂ ਦੀ ਸੇਵਾ ਸਾਡੀ ਝੋਲੀ ਪਾਉਣੀ ਆ ਆਪ ਜੀ ਨੇ।
ਆਵਾਂਗੇ ਜੀ, ਜ਼ਰੂਰ ਆਵਾਂਗੇ।
ਬਹੁਤ ਵੀਰ ਸ਼ਰਾਬ ਦੇ ਆਦੀ ਹੁੰਦੇ ਨੇ, ਸੜਕਾਂ ਤੇ ਤੁਰੇ ਫਿਰਦੇ ਨੇ, ਕਈ ਯੂਪੀ ਦੇ, ਕਈ ਐਮਪੀ ਦੇ। ਸਾਡਾ ਉਹਨਾਂ ਨਾਲ ਵਿਤਕਰਾ ਕੋਈ ਨਹੀਂ ਹੈਗਾ, ਉਹ ਵੀ ਸਾਡੇ ਭਰਾ ਨੇ। ਗੁਰੂ ਸਾਹਿਬ ਨੇ ਕਿਹਾ ਵੀ ਜਿਹੜਾ ਆਪਣੇ ਘਰੇ ਆ ਗਿਆ ਉਹਨੂੰ ਆਪਣਾ ਹੀ ਜਾਣਨਾ, ਉਹਦੀ ਮਦਦ ਕਰਨੀ, ਇੱਕੋ ਅੱਖ ਨਾਲ ਦੇਖਣਾ। ਪਰ ਕਿਤੇ ਨਾ ਕਿਤੇ ਅੱਜ ਅਸੀਂ ਮਜਬੂਰ ਹਾਂ ਵੀ ਪਹਿਲ ਸਾਨੂੰ ਸਾਡਾ ਪਰਿਵਾਰ ਦਿਖ ਰਿਹਾ, ਪੰਜਾਬ ਤੇ ਹਰਿਆਣਾ ਇਹ ਇਲਾਕਾ ਦਿਖ ਰਿਹਾ ਵੀ ਇਹਨਾਂ ਦੇ ਵਿੱਚੋਂ ਜਿਹੜੇ ਜ਼ਿਆਦਾ ਲੋੜਵੰਦ ਵੀਰ ਭਰਾ ਬਜ਼ੁਰਗ ਨੇ ਉਹਨਾਂ ਦੀ ਸਾਂਭ ਸੰਭਾਲ ਪਹਿਲ ਦੇ ਆਧਾਰ ਤੇ ਹੋਵੇ। ਇਸ ਕਰਕੇ ਆਪ ਜੀ ਜਿਹੜੇ ਇਦਾਂ ਦੇ ਬਜ਼ੁਰਗ ਨਰਕ ਕੱਟ ਰਹੇ ਨੇ ਜਿਹੜੇ ਆਪ ਜੀ ਦੇ ਆਲੇ ਦੁਆਲੇ, ਉਹਨਾਂ ਦੀ ਇਤਲਾਹ ਸਾਡੇ ਤੱਕ ਭੇਜੀ ਜਾਵੇ। ਤੁਸੀਂ ਦੇਖੋ ਬਜ਼ੁਰਗ ਕਿੱਦਾਂ ਇੱਕ ਮੰਜੇ ਤੇ ਇੰਨਾ ਸਮਾਂ ਕੱਟਣਾ, ਸਰਦੀਆਂ ਹੋਣ ਚਾਹੇ ਗਰਮੀਆਂ ਹੋਣ, ਔਰ ਘਿਸਰ ਕੇ ਜਿੱਥੇ ਦੱਸਿਆ ਵੀਰ ਉਹਨਾਂ ਨੇ ਇੱਥੇ ਟਾਇਲਟ ਕਰ ਲੈਂਦੇ ਨੇ, ਇੱਥੇ ਸਾਫ਼ ਕਰ ਲੈਂਦੇ, ਇੱਥੇ ਪ੍ਰਸ਼ਾਦਾ ਸੰਗਤਾਂ ਹੀ ਛਕਾਉਂਦੀਆਂ ਨੇ। ਜਿਹੜੇ ਵੀਰ ਖੜੇ ਨੇ ਔਰ ਇੱਕ ਡੰਡੇ ਦੇ ਨਾਲ ਤੁਰਦੇ ਨੇ, ਤੁਰ ਤਾਂ ਸਕਦੇ ਨਹੀਂ, ਘਿਸਰ ਕੇ ਜਿਹੜਾ ਅੱਗੇ ਤੁਰਦੇ ਨੇ। ਔਰ ਆਪ ਜੀ ਇਦਾਂ ਦੇ ਵੀਰਾਂ ਦਾ ਧਿਆਨ ਰੱਖਣਾ ਜਿੱਦਾਂ ਇਹਨਾਂ ਵੀਰਾਂ ਨੇ, ਚਲੋ ਜੇ ਘਰ ਨਹੀਂ ਸੀਗਾ ਤਾਂ ਇੱਕ ਇਹ ਆਸ਼ੀਆਨਾ ਬਜ਼ੁਰਗਾਂ ਲਈ ਦਿੱਤਾ ਇਹਨਾਂ ਵੀਰਾਂ ਨੇ। ਚਾਹੇ ਕਿਸੇ ਦੇ ਵੀ ਮਨ ਮਿਹਰ ਪਈ, ਗੁਰੂ ਮਹਾਰਾਜ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਮਤ ਇੱਕ ਧਿਆਨ ਰੱਖਿਓ, ਪੱਟ ਨਾ ਜੀ ਮਤਲਬ ਦੁਖੇ, ਇਹ ਧਿਆਨ ਰੱਖਿਓ।
ਦੁਖੇ ਨਾ ਜਾ ਚੱਕ
ਇਹ ਲਓ, ਐ ਕਰ ਲਓ, ਹਾਂ ਖੜਾ ਜਿਹਾ ਕਰ ਲਓ ਉੱਪਰ ਨੂੰ ਬਾਪੂ ਦਾ ਸਰੀਰ। ਹਾਂ ਹੌਲੀ ਜੀ ਹੌਲੀ, ਡਿੱਗ ਨਾ ਜਾਏ ਜੀ, ਹੌਲੀ ਜੀ ਹੌਲੀ ਹੌਲੀ। ਇਹਨੇ ਗੱਡੀ ਕਰਦੇ ਨੇ ਜੀ ਬੈਕ। ਬਾਪੂ ਕੇਸਰ ਸਿੰਘ ਜੀ ਨੂੰ ਅਸੀਂ ਹੁਣ ਜਿਹੜਾ ਆਪਣੇ ਨਾਲ ਲੈ ਕੇ ਚੱਲੇ ਹਾਂ ਜੀ ਲਚਕਾਣੀ ਪਿੰਡ ਦੇ ਵਿੱਚ, ਤਾਂ ਜੋ ਇਹਨਾਂ ਦੀ ਸਾਂਭ ਸੰਭਾਲ ਹੋ ਸਕੇ, ਇਲਾਜ ਹੋ ਸਕੇ। ਪੱਟ ਤਾਂ ਬਹੁਤ ਹਾਲਾਤ ਕ੍ਰਿਟੀਕਲ ਨੇ ਜੀ, ਪਰ ਗੁਰੂ ਮਹਾਰਾਜ ਕਿਰਪਾ ਕਰਨਗੇ, ਜਿਹੜਾ ਸੱਚੇ ਪਾਤਸ਼ਾਹ ਵਾਹਿਗੁਰੂ ਸਾਡੇ ਨਾਲ ਆਪ ਖੜਨਗੇ। ਮਹਾਰਾਜ ਇਹਨੂੰ ਵਿਛਾ ਦਿਓ ਜੀ, ਇੱਕ ਜਣਾ ਵਿੱਚ ਚੜ ਕੇ ਵਿਛਾ ਦਿਓ ਪੁੱਤ। ਇੱਕ ਮਿੰਟ ਬਾਪੂ ਜੀ, ਇੱਕ ਮਿੰਟ। ਇਹ ਆਹ ਚੱਕ ਦਿਓ ਇੱਟਾਂ, ਇੱਕ ਸਾਈਡ ਤੇ ਕਰ ਦਿਓ ਬੁੱਗੇ। ਆ ਵਿਛਾਓ, ਦੋਏ ਵਿਛਾ ਦਿਓ ਬੁੱਗੇ ਜਲਦੀ ਦੇਣੇ। ਇੱਕ ਮਿੰਟ ਜੀ, ਹਾਂਜੀ
ਕੱਢ ਕੱਢ
ਚਲੋ ਜੀ ਬਜ਼ੁਰਗ ਨੂੰ ਬਿਠਾਓ ਜੀ।
ਲੋਕ ਉੱਪਰ ਹੋਏ।
ਇੱਕ ਜਣਾ ਵਿੱਚ ਜਾ ਕੇ ਨਾ ਬਾਪੂ ਜੀ, ਹਾਂ ਬਸ ਚਿਹਰੇ ਬਸ ਵੀਰੇ
ਹੌਲੀ ਹੌਲੀ ਲੈ ਕੇ ਬਾਂਹ ਥੱਲੇ ਦੀ ਹੱਥ ਪਾ ਲਾ।
ਗੱਗੂ ਉੱਥੇ ਲਵਾ ਦੇ ਨਾਲ ਪੁ- ਪੁੱਤ
ਪਾ ਲਓ ਜੀ।
ਢੂਹੀ ਲਵਾ ਦੇ ਮਗਰੋਂ ਪਿੱਛੋਂ।
ਹੌਲੀ ਹੌਲੀ ਹੌਲੀ, ਕੋਈ ਗੱਲ ਨਹੀਂ।
ਪੱਟ ਨਾ ਦਰਦ ਕਰਦਾ ਉਹ ਜਦੋਂ ਇਹ ਹਿੱਲਦਾ ਜੀ।
ਜਦੋਂ ਹਿੱਲਦੀ ਆ ਉਦੋਂ
ਹੱਡ ਤਾਂ ਨਾ ਜੀ ਮਾੜਾ ਜਿਹਾ ਬੱਸ ਕਰਾ ਆਂਦਾ ਹੱਡ ਤਾਂ, ਹੱਡ ਤਾਂ ਵੀਰੇ ਮਾੜਾ ਜਿਹਾ ਟੁੱਟ ਜੇ ਨਾ।
ਹੋਰ ਜੀ ਕਰਾ ਦਿੰਦਾ ਜੀ, ਕਰਾ ਦਿੰਦਾ।
ਦਰਦ ਹੁਣ ਦਰਦ ਹੈ ਹੀ ਬਹੁਤ ਭੈੜਾ ਇਹ।
ਵਾਹ ਇਹ ਦਰਅਸਲ ਹੋਇਆ ਕੀ ਹੈ ਜੀ, ਜਦੋਂ ਟੁੱਟਿਆ ਪੱਟ ਉਹ ਉੱਥੇ ਹੀ ਜੁੜ ਗਿਆ ਸਹੀ, ਉਹ ਉੱਥੇ ਹੀ ਜੁੜ ਗਿਆ, ਤਾਂ ਕਰਕੇ ਦਰਦ ਘੱਟ ਹੋ ਰਿਹਾ ਬਜ਼ੁਰਗਾਂ ਨੂੰ।
ਉਹ ਹਾਂ ਉੱਥੇ ਹੀ ਹੋ ਗਿਆ।
ਮਾਲਕ ਆ ਬਸ,
ਬਾਂਹ ਆ ਗਈ।
ਹਾਂਜੀ ਬਾਪੂ ਜੀ ਕੀ ਕਹਿੰਦੇ ਹੋ ਜੀ?
ਕਰਨ ਵਾਲਾ ਮਾਲਕ ਆ। ਨਹੀਂ ਨਹੀਂ, ਉਹ ਝੂਲੇ ਬਾਪੂ ਆ ਇੱਟਾਂ
ਠੀਕ ਹੋ?
ਹਾਂ ਜੀ,
ਇੱਕ ਥੱਲੇ ਧਰ
ਤੁਹਾਡੇ ਨਾਲ ਦੋ ਬੰਦੇ ਨਾਲ ਬੈਠਣਗੇ ਜੀ ਸਾਡੇ,
ਕੋਈ ਨਾ।
ਦੋਏ।
ਤੁਹਾਡੇ ਆਲੇ ਦੁਆਲੇ ਹਨਾ ਜੀ, ਦੋ ਬੰਦੇ ਨਾਲ ਬੈਠਣਗੇ ਜੀ। ਵਾਹਿਗੁਰੂ
ਫਿਰ ਤਾਂ ਠੰਡਾ ਠੰਡਾ ਪਿਲਾਉਂਦੇ ਬਾਈ ਉਹਨਾਂ ਨੂੰ, ਜਾਂ ਆਪਣੇ ਘਰੇ
ਹਾਂ ਠੰਡਾ ਲਿਆ, ਉਹ ਠੰਡਾ ਲਈ ਜਾ ਕੇ ਉੱਥੇ ਠੰਡਾ
ਵਾਹਿਗੁਰੂ।
ਚਲੋ ਜੀ ਘਰੇ
ਪਿਆ।
ਅਸੀਂ ਨਾ ਜੀ ਦਰਅਸਲ ਛੇਵੇਂ ਪਾਤਸ਼ਾਹ ਦੇ
ਆਪਾਂ
ਨਹੀਂ ਰਾਜੂ ਨੇ ਠੰਡਾ ਪਿਆ
ਸਥਾਨ ਤੇ
ਉੱਥੇ ਕਢਾਣੀ ਕਲਾ ਹੀ ਜਾਣਾ ਜੀ ਅਸੀਂ।
ਲਈ ਜਾ ਕੇ ਵੀਰ ਜੀ, ਠੰਡਾ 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 ਪੀ ਲਓ।
ਦਰਸ਼ਨ ਕਰ ਲਾਂਗੇ ਜੀ ਅਸੀਂ।
ਉੱਥੇ ਆਪਣੇ ਚਲੋ ਘਰੇ
ਨਹੀਂ ਅਸੀਂ ਛਕਣਾ ਕੁਝ ਨਹੀਂ,
ਨਹੀਂ ਨਹੀਂ ਕੋਈ ਨਹੀਂ, ਲਿਆਂਦੇ ਪਏ ਨਹੀਂ ਲਿਆਂਦਾ।
ਬੈਠਦੇ ਆ ਫਿਰ। ਘਰੇ ਬਹਿੰਦੇ
ਘਰੇ ਬਹਿੰਦੇ ਆ ਜੀ, ਕੋਈ ਗੱਲ ਨਹੀਂ।
ਅਸੀਂ ਕੁਝ ਨਹੀਂ ਛਕਣਾ ਜੀ।
ਘਰੇ ਆਪਣੇ ਰੁਕਦੇ ਆ ਉੱਥੇ, ਨਾਲੇ ਬਾਈ ਉਹਨਾਂ ਨੂੰ ਚਾਹ ਪਾਣੀ ਪਿਲਾ ਕੇ ਤੋਰਾਂਗੇ।
ਅਸੀਂ ਤਾਂ ਨਾ ਮਤਲਬ ਉੱਥੇ ਵੀਰੇ ਖੋਲ ਕੇ ਦੁਬਾਰੇ ਲਾ ਦਿਓ।
ਇਹੋ ਜੀ ਗੱਲ ਨੀ ਯਾਰ,
ਨਹੀਂ ਵੀ ਹਾਂਜੀ ਹਾਂਜੀ
ਅੱਛਾ ਚੋਲਾ ਸਾਹਿਬ ਜਾਣਾ ਜੀ ਹੁਣ ਆਪਾਂ? ਬਸ ਠੀਕ ਹੈ।
ਇਹ ਐਡਾ ਕੰਮ ਕਰਦੇ ਨੇ ਯਾਰ, ਆਪਾਂ ਚਾਹ ਵੀ ਨਹੀਂ ਪਿਲਾ ਸਕਦੇ।
ਹਾਂਜੀ
ਨਹੀਂ ਨਹੀਂ ਠੀਕ ਹੈ, ਚਾਹ
ਨਾ ਸਹੀ ਗੱਲ।
ਨਹੀਂ ਕੋਈ ਨਾ।
ਪਿਲਾਵਾਂਗੇ, ਕੋਈ ਗੱਲ।
ਔਰ ਅਸੀਂ ਔਰ ਅਸੀਂ ਸੰਗਤਾਂ ਨੂੰ ਦੱਸਣਾ ਚਾਹੁੰਦੇ, ਕਢਾਣੀ ਕਲਾਂ ਜਿਹੜਾ ਪਿੰਡ ਆ ਜੀ, ਇੱਥੇ ਛੇਵੇਂ ਪਾਤਸ਼ਾਹ ਦੀ ਧਰਤੀ ਆ।
ਮੈਂ ਤਾਂ ਪਹਿਲਾਂ ਵੀਰ ਜੀ ਨੂੰ ਕਿਹਾ ਸੀਗਾ ਮੈਂ ਵੀ ਕੋਈ ਨਾਲ ਚਾਹ ਪਾਣੀ ਪੀ
ਛੇਵੇਂ ਪਾਤਸ਼ਾਹ ਜਦੋਂ ਬਵੰਜਾ ਰਾਜਿਆਂ ਨੂੰ ਜਿਹੜਾ ਆਜ਼ਾਦ ਕਰਵਾ ਕੇ ਲੈ ਕੇ ਆਏ ਗਵਾਲੀਅਰ ਦੇ ਕਿਲ੍ਹੇ ਚੋਂ, ਤਾਂ ਉਰੇ ਆ ਕੇ ਪੰਤਾਲੀ ਦਿਨ ਉਹਨਾਂ ਨੇ ਸਟੇ ਗੁਰੂ ਮਹਾਰਾਜ ਨੇ ਕੀਤੀ, ਪੰਤਾਲੀ ਦਿਨ ਪ੍ਰਚਾਰ ਕੀਤਾ ਜਿਹੜਾ ਸਿੱਖੀ ਦਾ। ਔਰ ਇੱਕ ਚੋਲਾ ਜਿਹੜਾ ਇੱਥੇ, ਇੱਕ ਜੋੜਾ ਔਰ ਇੱਕ ਜਿਹੜਾ ਗੁਟਕਾ ਗ੍ਰੰਥੀ ਗ੍ਰੰਥ ਹੈ ਨਾ ਜੀ, ਗੁਰੂ ਗ੍ਰੰਥ ਮਹਾਰਾਜ ਦੇ ਸਰੂਪ ਜਿਹੜੇ ਇੱਥੇ ਇਸ ਟਾਈਮ ਸੁਸ਼ੋਭਿਤ ਨੇ ਜੀ। ਔਰ ਗੁਰੂ ਮਹਾਰਾਜ ਦਾ ਚੋਲਾ ਜਿਹੜਾ ਬਵੰਜਾ ਕਲੀਆਂ ਦਾ, ਗੁਰੂ ਮਹਾਰਾਜ ਦਾ ਐਡਾ ਚੌੜਾ ਕੱਦ ਸੀਗਾ ਜੀ। ਦੱਸਦੇ ਨੇ ਵੀਰ ਜਿਹੜੇ ਦਰਬਾਰ ਸਾਹਿਬ ਦੇ ਬੈਕ ਸਾਈਡ ਤੇ ਕਈ ਵਾਰੀ ਅਸੀਂ ਕਥਾ 'ਚ ਸੁਣਿਆ ਵੀ ਜਦੋਂ ਅਕਾਲ ਤਖਤ ਸਾਹਿਬ ਨੂੰ ਮਹਾਰਾਜ ਆਉਂਦੇ ਸੀ ਤਾਂ ਛੋਟੀਆਂ ਗਲੀਆਂ ਦੇ ਵਿੱਚ ਮੋਢੇ ਫਸ ਜਾਂਦੇ, ਮਤਲਬ ਇੰਨਾ ਚੌੜਾ ਸਰੀਰ ਸੀ ਮਹਾਰਾਜ ਦਾ। ਅਸੀਂ ਉੱਥੇ ਵੀ ਜਿਹੜਾ ਦਰਸ਼ਨ ਕਰਾਉਣ ਦੀ ਆਪ ਜੀ ਨੂੰ ਕੋਸ਼ਿਸ਼ ਕਰਾਂਗੇ ਜੀ। ਆਪ ਤਾਂ ਅਸੀਂ ਦਰਸ਼ਨ ਕਰਨੇ ਹੀ ਕਰਨੇ ਨੇ, ਕੋਸ਼ਿਸ਼ ਕਰਾਂਗੇ ਆਪ ਜੀ ਨੂੰ ਵੀ ਜਿਹੜਾ ਉਸ ਸਥਾਨ ਦੇ ਦਰਸ਼ਨ ਵੈਸੇ ਤਾਂ ਸੰਗਤਾਂ ਨੇੜੇ ਤੇੜੇ ਤਾਂ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਪਤਾ ਹੁੰਦਾ, ਕਈ ਵਾਰੀ ਦੂਰ ਨਹੀਂ ਸੰਗਤਾਂ ਨੂੰ ਪਤਾ ਹੁੰਦਾ, ਦੂਰ ਤੱਕ ਜਿਹੜੀ ਇਹ ਗੱਲ ਸੰਗਤਾਂ ਤੱਕ ਜਾਵੇ ਤਾਂ ਜੋ ਆਉਂਦੇ ਜਾਂਦੇ ਜਿਹੜਾ ਚੋਲਾ ਸਾਹਿਬ ਦੇ ਦਰਸ਼ਨ ਕਰ ਸਕਣ ਜੀ।
ਠੀਕ ਹੈ ਵੀਰੇ। ਬਾਪੂ ਜੀ ਆ ਨਾ ਵਿੱਚੇ ਪਾ ਦਾਂ ਜੀ ਮੈਂ ਇਹਦੇ? ਲਓ ਮੈਂ ਵਿੱਚੇ ਪਾ ਦੇਣਾ। ਨਹੀਂ ਕੋਈ ਨਾ ਕੋਈ ਨਾ, ਉੱਥੇ ਜਾ ਕੱਢ ਲਾਂਗੇ, ਕੋਈ ਏਡੀ ਗੱਲ ਨਹੀਂ। ਲਓ, ਉੱਥੇ ਕੱਢ ਲਾਂਗੇ ਜਾ ਕੇ ਜੀ, ਹਨਾ। ਠੀਕ ਹੈ ਜੀ, ਬੈਠੋ ਸ਼ੇਰੇ, ਤੁਸੀਂ ਵੀ ਬੈਠੋ ਬੇਟਾ ਜੀ ਵਿੱਚ। ਤੇ ਇਸ ਟਾਈਮ ਗੁਰਦੁਆਰਾ ਸਾਹਿਬ ਦੇ ਗੇਟ ਦੇ ਵਿੱਚ ਆਪਾਂ ਜਿਹੜੇ ਖੜੇ ਆ ਇਸ ਟਾਈਮ, ਤੇ ਆਪਾਂ ਹੁਣ ਅੰਦਰ ਜਿਹੜਾ ਦਰਸ਼ਨ ਕਰਦੇ ਹਾਂ ਗੁਰੂ ਮਹਾਰਾਜ ਦੇ। ਆਪ ਜੀ ਨੂੰ ਵੀ ਅਸੀਂ ਚੋਲਾ ਸਾਹਿਬ ਦੇ ਦਰਸ਼ਨ ਜਿਹੜੇ ਕਰਾਉਣੇ ਨੇ, ਆਪ ਜੀ ਜੁੜੇ ਰਹਿਣਾ ਔਰ ਸੰਗਤਾਂ ਤੱਕ ਇਹ ਜ਼ਰੂਰ ਵੀਡੀਓ ਸ਼ੇਅਰ ਕਰਦੇ ਰਹਿਣਾ ਜੀ।
ਉੱਪਰ ਮਹਾਰਾਜ ਦਾ ਸਰੂਪ ਆ ਜੀ, ਥੱਲੇ ਵੀ ਪੁਰਾਣਾ ਖੂਹ ਆ
ਹਾਂਜੀ ਵੀਰੇ, ਠੀਕ ਹੈ ਵੀਰੇ। ਅੱਛਾ, ਉਦੋਂ ਗੁਰੂ ਮਹਾਰਾਜ ਦੇ ਸਮੇਂ ਦਾ ਹੀ ਖੂਹ ਨਾ ਜੀ?
ਪਹਿਲਾਂ। ਹਾਂਜੀ ਹਾਂਜੀ, ਪੁਰਾਣਾ ਜੀ।
ਠੀਕ ਹੈ ਜੀ,
ਹਰ ਨਾਮ ਤਾਰਾ ਸਭ ਧਿਆਵੇ ਸਭ ਧਿਆਵੇ ਹਰ
ਉਹ ਮਕਾਨ ਆਪਣਾ ਸੀਗਾ ਜੀ।
ਠੀਕ ਹੈ ਜੀ।
ਤੁਝੇ ਸਿਰਜਣਹਾਰਾ।
ਚਾਹ ਨੂੰ ਤਾਂ ਇੱਕ ਮਿੰਟ ਲੱਗਣਾ ਸੀਗਾ ਜੀ।
ਨਹੀਂ ਕੋਈ ਨਾ ਜੀ, ਕੋਈ ਨਾ।
ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ।
ਵਾਹਿਗੁਰੂ
ਹਰ ਧਿਆਵੋ ਸਭ ਕੋ ਜੀ, ਸਭ ਦੁਖ ਵਿਸਾਰਨਹਾਰਾ।
ਮਹਾਰਾਜ,
ਹਰਿ ਆਪੇ ਆਪ ਤੂੰ, ਹਰਿ ਆਪੀ ਸੇਵ ਤੁਮਰੀ, ਕਿਆ ਨਾਨਕ ਜਨ ਵਿਚਾਰਾ। ਤੂੰ ਘਟ ਘਟ ਅੰਤਰ ਸਰਬੰਦਰ ਪ੍ਰਭੂ ਜੀ, ਹਰਿ ਕੋ ਪੁਰਖ ਸਮਾਰਾ। ਇਕ ਜਾਤੇ ਇਕ ਸੇ ਭਾਈ, ਸਭ ਤੇਰੇ ਜੋਗ ਉਦਾਰਾ।
ਮਹਾਰਾਜ ਸੱਚੇ, ਮਹਾਰਾਜ ਸੱਚੇ ਪਾਤਸ਼ਾਹ,
ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨਾ ਜਾਣਾ। ਤੂੰ ਪਾਰ ਬ੍ਰਹਮ ਕੀਆਂ ਕੀਆਂ, ਤੇਰੇ ਕਿਆ ਗੁਣ ਆਖ ਵਖਾਣਾ।
ਵਾਹਿਗੁਰੂ ਜੀ। ਮਹਾਰਾਜ
ਜੋ ਸੇਵੀ ਜੋ ਸੇਵੇ ਤੁਮ ਜੀ, ਜਨ ਨਾਨਕ ਤਿਨ ਪ੍ਰਵਾਣਾ।
ਸਹੀ
ਹਰ ਧਿਆਵੇ ਹਰ ਧਿਆਵੇ ਤੁਧ ਜੀ, ਸੇ ਜਨ ਦੁਖ ਮੈ ਸੁਖ ਵਾਸੀ।
ਸੱਚੇ ਪਾਤਸ਼ਾਹ ਕਿਰਪਾ ਕਰਦਾ ਮਹਾਰਾਜ, ਮੇਰੇ ਪਰਿਵਾਰ।
ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੁੱਟੀ ਜਮ ਕੀ ਫਾਸੀ। ਜਿਨ੍ਹਾਂ ਨਿਰਭਉ ਜਿਨ੍ਹਾਂ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਦੁਖ ਵਾਸੀ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਗੁਣ ਵਿਸਵਾਸੀ।
ਵਾਹਿਗੁਰੂ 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 ਵਾਹਿਗੁਰੂ
ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਵਰ ਜਾਸੀ।
ਵਾਹਿਗੁਰੂ ਵਾਹਿਗੁਰੂ। ਮਹਾਰਾਜ ਸੱਚੇ ਪਾਤਸ਼ਾਹ ਜੀ, ਵਾਹਿਗੁਰੂ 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 ਵਾਹਿਗੁਰੂ।
ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਅਨੰਤ ਅਨੰਤਾ। ਤੇਰੇ ਭਗਤ ਤੇਰੇ ਭਗਤ ਸਦਾ ਤੁਧ ਜੀ,
ਔਰ ਇੱਧਰ ਗੁਰੂ ਮਹਾਰਾਜ ਦਾ
ਹਰ ਅਨਕ ਅਨੇਕ ਅਨੰਤਾ।
ਜਿਹੜੇ ਵਾਹਿਗੁਰੂ
ਤੇਰੀ ਅਨਕ ਤੇਰੀ ਅਨਕ ਅਣਿਕ ਹਰ ਪੂਜਾ ਜੀ, ਕੌਤਕ ਤਪ ਜਪੇ ਜੁਗਤ ਜੁਗੰਤਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਤੇਰੇ ਅਨੇਕ
ਵਾਹਿਗੁਰੂ।
ਤੇਰੇ ਅਨੇਕ ਪੜੇ ਬਹੁ ਸਿਮਰਤ ਸਾਥ ਜੀ।
ਮਹਾਰਾਜ ਵਾਹਿਗੁਰੂ।
ਕਰ ਕੀਆ ਕਰ ਕਰਮ ਕਰਤਾ, ਸੇ ਭਗਤ ਸੇ ਭਗਤ ਭਲੇ।
ਛੇਵੇਂ ਪਾਤਸ਼ਾਹ ਜੀ ਦਾ ਜੋੜਾ। ਵਾਹਿਗੁਰੂ
ਜਨ ਨਾਨਕ ਜੀ ਜੋ ਭਾਵੇ ਮੇਰੇ ਹਰ ਗੁਣ ਵਰਤਾ।
ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ।
ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨਾ ਕੋਈ।
ਮਹਾਰਾਜ ਜੀ,
ਤੂੰ ਗੁਰੂ ਏਕੋ ਸਦਾ ਸਦਾ ਤੂੰ ਏਕੋ ਜੀ।
ਮਹਾਰਾਜ ਸੱਚੇ ਪਾਤਸ਼ਾਹ,
ਤੂੰ ਨਿਹਚਲ ਕਰਤਾ ਸੋਈ, ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰੈ ਸੋ ਹੋਈ।
ਮਹਾਰਾਜ
ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਹੋਈ।
ਵਾਹਿਗੁਰੂ ਜੀ।
ਜਨ ਨਾਨਕ ਗੁਣ ਗਾਵੈ ਕਰਤੇ ਜੀ, ਜੋ ਸਰਸੈ ਕਾ ਜਾਣੋਈ। ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮੈਂਡਾ ਸਾਈ, ਜੋ ਤਉ ਭਾਵੈ ਸੋਈ ਥੀਸੀ, ਜੋ ਤੂੰ ਦੇਹਿ ਸੋਈ ਹਉ ਪਾਈ।
ਸਾਈਂ
ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰੀ ਤੁਧ ਨਾਮ ਰਤਨ ਪਾਇਆ। ਗੁਰਮੁਖ ਲਾਗਾ ਮਨਮੁਖ ਗਵਾਇਆ। ਤੁਧ ਆਪ ਵਿਛੋੜਿਆ ਆਪ ਮਿਲਾਇਆ, ਤੂੰ ਦਰਿਆਉ ਸਭ ਤੁਝੀ ਮਾਹਿ, ਤੁਧ ਬਿਨ ਦੂਜਾ ਕੋਈ ਨਾਹੀ।
ਬਈ ਮਹਾਰਾਜ
ਜੀਅ ਜੰਤ ਸਭ ਤੇਰਾ ਖੇਲ, ਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੋ ਤੂੰ ਜਾਣਾਏ ਸੋਈ ਜਨ ਜਾਣੈ, ਹਰ ਗੁਣ ਸਦੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਏ।
ਕੋਈ
ਤੂੰ ਕਰ ਕਰ ਦੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ।
ਜੀ।
ਆਪ ਬਾਣੀ ਗੁਰ ਗੋਪਾਲ, ਤੁਮ ਪ੍ਰਭੂ
ਆਪ ਜੀ ਨੇ ਦਰਸ਼ਨ ਕੀਤੇ ਨੇ ਜੀ ਛੇਵੇਂ ਪਾਤਸ਼ਾਹ ਦੀ ਉਸ ਅਸਥਾਨ ਦੇ, ਔਰ ਆਪ ਜੀ ਨੇ ਦੇਖਿਆ ਅੰਦਰ ਜਿਹੜਾ ਰਹਿਰਾਸ ਸਾਹਿਬ ਜੀ ਦਾ ਪਾਠ, ਚੌਪਈ ਸਾਹਿਬ ਜੀ ਦਾ ਪਾਠ ਜਿਹੜਾ ਕੀਤਾ ਜਾ ਰਿਹਾ, ਔਰ ਚੋਲਾ ਸਾਹਿਬ ਦੇ ਆਪ ਜੀ ਨੇ ਦਰਸ਼ਨ ਕੀਤੇ, ਔਰ ਗੁਰੂ ਮਹਾਰਾਜ ਦਾ ਜਿਹੜਾ ਉਹ ਚਮੜੇ ਦੀ ਜੁੱਤੀ ਜਿਹੜੀ ਇਸ ਵਕਤ ਔਰ ਗੁਰਬਾਣੀ ਇਸ ਵਕਤ ਸ਼ੋਭਤ।
ਨਾਨਕ ਏਕ ਨਿਰੰਕਾਰ ਨਿਰਵਿਕਾਰ ਨਿਰਲੰਭ, ਆਦਿ ਅਨੀਲ ਅਨਾਦਿ
ਆਪ ਜੀ ਆਉਂਦੇ ਜਾਂਦੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ।
ਤਾ ਜਾ ਭੇਦਾ, ਨਾ ਕੋ ਭੇਦ ਨ ਤਾਕੋ ਭੇਦਾ।
ਗੁਰੂ ਮਹਾਰਾਜ ਤੁਹਾਡੇ ਸਾਰਿਆਂ ਨੂੰ ਸਿੱਖੀ ਜੀਵਨ ਬਖਸ਼ਣ, ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੇ ਸਿਰ ਤੇ ਮਿਹਰ ਭਰੇ ਹੱਥ ਰੱਖਣ ਜੀ।
ਹਾਂਜੀ ਸੰਗਤ ਜੀ, ਤੁਸੀਂ ਇਸ ਟਾਈਮ ਦੇਖ ਰਹੇ ਹੋ ਜੀ ਇਤਿਹਾਸਕ ਨਿੰਮ ਆ ਜੀ, ਜਿਹੜਾ ਜਿਹੜਾ ਗੁਰੂ ਸਾਹਿਬ ਜੀ ਦੇ ਵੇਲੇ ਦਾ ਨਿੰਮ ਆ, ਔਰ ਗੁਰੂ ਮਹਾਰਾਜ ਜੀ ਦਾ ਇਹ ਕੁਝ ਸ਼ਬਦ ਲਿਖੇ ਨੇ ਜੀ। ਗੁਰੂ ਮਹਾਰਾਜ ਨੇ ਆਪਣਾ ਘੋੜਾ ਜਿਹੜਾ ਇਸ ਨਿੰਮ ਦੇ ਨਾਲ ਬੰਨਿਆ ਸੀਗਾ ਜੀ। ਔਰ ਤੁਸੀਂ ਦੇਖ ਰਹੇ ਹੋ ਉਸ ਵਕਤ ਦਾ, ਔਰ ਦੁਬਾਰਾ ਤੋਂ ਵੀ ਨਿੰਮ ਹਰਾ ਹੋ ਗਿਆ ਜੀ। ਸਾਰੇ ਪੰਜਾਬ ਦੇ ਵਿੱਚ ਨਿੰਮ ਤਾਂ ਸੁੱਕ ਗਏ ਸੀਗੇ, ਪਰ ਗੁਰੂ ਮਹਾਰਾਜ ਦਾ ਲਾਇਆ ਵਾ ਜਿਹੜਾ ਨਿੰਮ ਆ ਉਹ ਕਦੇ ਨਹੀਂ ਸੁੱਕ ਸਕਦਾ। ਗੁਰੂ ਮਹਾਰਾਜ ਦਾ ਲਾਇਆ ਵਾ ਸਿੱਖੀ ਦਾ ਬੂਟਾ ਕਦੇ ਨਹੀਂ ਸੁੱਕ ਸਕਦਾ। ਤੁਸੀਂ ਦੇਖੋ ਜਿਹੜਾ ਪੁਰਾਤਨ ਨਿੰਮ ਆ ਜੀ, ਉਹ ਗਵਾਂਢੀਆਂ ਦੇ ਜਿਹੜਾ ਘਰ ਦੇ ਉੱਪਰ ਦੀ ਨਿੰਮ ਚਲਿਆ ਗਿਆ, ਔਰ ਉਹਨਾਂ ਦੇ ਘਰ 'ਚ ਕਿੰਨੀਆਂ ਕੁ ਬਰਕਤਾਂ ਹੋਣੀਆਂ, ਗੁਰੂ ਮਹਾਰਾਜ ਦੀ ਕਿੰਨੀ ਕੁ ਕਿਰਪਾ ਹੋਣੀ, ਆਪ ਜੀ ਅੰਦਾਜ਼ਾ ਲਾ ਕੇ ਦੇਖਿਓ। ਕਿਉਂਕਿ ਗੁਰੂ ਮਹਾਰਾਜ ਇਸ ਸਥਾਨ ਤੇ ਖੁਦ ਇੱਥੇ ਆਏ, ਇੱਥੇ ਆ ਕੇ ਪ੍ਰਚਾਰ ਜਿਹੜਾ ਕੀਤਾ। ਇੱਧਰ ਪੁਰਾਤਨ ਖੂਹ ਆ ਜੀ ਗੁਰੂ ਮਹਾਰਾਜ ਦਾ, ਉਹਨਾਂ ਵੇਲਿਆਂ ਦਾ ਜਿੱਥੋਂ ਗੁਰੂ ਮਹਾਰਾਜ ਨੇ ਸਾਰੀਆਂ ਸੰਗਤਾਂ ਨੂੰ ਜਿਹੜਾ ਜਲ ਛਕਾਇਆ ਹੋਣਾ ਜੀ। ਇੱਥੇ ਜੀ ਇਤਿਹਾਸਕ ਖੂਹ ਆ ਜੀ, ਜਿਹੜਾ ਗੁਰੂ ਮਹਾਰਾਜ ਨੇ ਪਾਣੀ ਜਿਹੜਾ ਕੱਢਿਆ ਸੀ। ਔਰ ਇਸ ਵਕਤ ਜਿਹੜਾ ਇੱਧਰ ਕਿਉਂਕਿ ਕੋਈ ਪ੍ਰਕਾਸ਼ ਜਿਹੜਾ ਉੱਪਰ ਪਾਠ ਚੱਲ ਰਿਹਾ, ਉਹਦੇ ਕਰਕੇ ਜਿਹੜਾ ਸਾਨੂੰ ਦਰਸ਼ਨ ਨਹੀਂ ਹੋ ਸਕਦੇ। ਇੱਥੋਂ ਹੀ ਸੰਗਤ ਨੂੰ ਦਰਸ਼ਨ ਜਿਹੜੇ ਉਸ ਇਤਿਹਾਸਕ ਖੂਹ ਦੇ ਜਿਹੜੇ ਕਰਵਾਏ ਜਾ ਰਹੇ ਨੇ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਉਹਦੇ ਨਾਲ ਜਿਹੜਾ ਖੂਹ ਆ, ਆਪ ਜੀ ਨੂੰ ਜ਼ਰੂਰ ਜਿਹੜੇ ਦਰਸ਼ਨ ਹੋਣਗੇ ਗੁਰੂ ਮਹਾਰਾਜ ਦੇ ਉਸ ਇਤਿਹਾਸਕ ਖੂਹ ਦੇ। ਆਪ ਜੀ ਆਉਂਦੇ ਜਾਂਦੇ ਇਦਾਂ ਦੇ ਸਥਾਨਾਂ ਤੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ, ਤਾਂ ਜੋ ਆਪਣੀ ਆਉਣ ਵਾਲੀ ਜਿਹੜੀ ਪੀੜ੍ਹੀ ਆ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਸਿੱਖੀ ਦੇ ਨਾਲ ਆਪਾਂ ਜੁੜ ਸਕੀਏ। ਅੱਜ ਵੀਰੇ ਇੱਕ ਓੰਕਾਰ ਸਤਿਗੁਰ ਪ੍ਰਸਾਦ, ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਹੈ ਮੂਰਤ ਹਰ ਗੋਬਿੰਦ ਸਵਾਰੀ। ਦੋਨਾਂ ਸੇ ਪਾਤਸ਼ਾਹ ਗੁਰੂ ਸਾਹਿਬ ਜੀ ਦੇ ਦਰਬਾਰ ਚੋਂ ਨਿਕਲਦੇ ਹੀ ਇੱਕ ਜਿਹੜਾ ਮੰਦਰ ਜਿਹੜਾ ਆਉਂਦਾ ਇਸ ਨਗਰ ਦੇ ਵਿੱਚ, ਆਪ ਜੀ ਦੇਖ ਰਹੇ ਹੋ ਸੰਨਿਆਸੀ ਆਸਣ, ਸੰਨਿਆਸ ਆਸਣ, ਡੇਰਾ ਸਮਾਧਾਂ, ਸਮਾਧਾਂ ਜਿਹੜੀਆਂ ਆਉਂਦੀਆਂ ਨੇ ਜੀ। ਠੀਕ ਹੋ?
ਆ ਠੀਕ ਹੈ।
ਸਫ਼ਰ ਠੀਕ ਰਿਹਾ ਜੀ?
ਹਾਂ, ਨਹੀਂ ਅਜੇ ਕੋਈ ਤਕਲੀਫ।
ਕੋਈ ਤਕਲੀਫ ਤਾਂ ਨਹੀਂ ਹੋਈ ਰਸਤੇ 'ਚ ਜੀ? ਬਸ ਠੀਕ ਆ ਜੀ, ਫਿਰ ਆ ਜਾਓ ਜੀ, ਫਿਰ ਆਰਾਮ ਦੇ ਨਾਲ ਨੇੜੇ ਨੂੰ ਆ ਜਾਓ ਜੀ, ਫਿਰ ਆਪਾਂ ਮੰਜੇ ਤੇ ਬਿਠਾ ਲਾਂਗੇ ਤੁਹਾਨੂੰ, ਨੇੜੇ ਲਾ ਲਓ ਮੰਜਾ ਹੋਰ। ਵਾਹਿਗੁਰੂ। ਆਪਣੇ ਆਪ ਹੌਲੀ ਹੌਲੀ ਉਤਰੇ ਆਉਂਗੇ ਜੀ?
ਆ ਜਾਂਦਾ ਮੈਂ, ਕੋਈ ਨਹੀਂ,
ਠੀਕ ਹੈ, ਆ ਜਾਓ ਜੀ, ਆ ਜਾਓ। ਦੇਖੋ ਕਿੰਨੀ ਲਾਈਫ ਸੰਗਤ ਜੀ ਬਜ਼ੁਰਗਾਂ ਦੀ ਔਖੀ ਸੀਗੀ ਉੱਥੇ। ਲੱਤ ਕਿਵੇਂ ਆਪਾਂ ਉੱਪਰ ਕਰ ਲੈਣੇ ਲੱਤ, ਆਹ ਲਓ ਬਾਪੂ ਜੀ, ਕੋਈ ਨਾ ਤੁਸੀਂ ਬੈਠੋ ਬਾਪੂ ਜੀ, ਕੋਈ ਗੱਲੇ ਨਹੀਂ, ਤੁਹਾਡੀ ਸੇਵਾ 'ਚ ਹਾਜ਼ਰ ਨੇ ਤੁਹਾਡੇ ਬੱਚੇ।
ਕੋਈ ਤੇ ਪਿਆ ਰਹਿਣ ਦੇ, ਪਿਆ ਰਹਿਣ ਦੇ, ਪਿਆ ਰਹਿਣ ਦੇ।
ਵਾਹਿਗੁਰੂ। ਲੱਤ ਮੁੜ ਕੇ ਦੇਖ ਲਓ ਕਿੱਦਾਂ ਹੋ ਗਈ ਜੀ। ਲਪਾਓ ਹੱਥ ਮੜ ਜਾ, ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ। ਬਾਪੂ ਜੀ, ਮੈਨੂੰ ਲੱਗਦਾ ਪ੍ਰਸ਼ਾਦਾ ਪਾਣੀ ਤੁਸੀਂ ਘੱਟ ਛਕਣ ਕਰਕੇ ਭਾਰ ਵੀ ਬਹੁਤ ਘੱਟ ਆ ਤੁਹਾਡੇ 'ਚ ਤਾਂ, ਮਤਲਬ ਵਜਨ ਹੈ ਨਹੀਂ ਜੀ।
ਵੀਹ ਬਾਈ ਖਾਧੀ ਬਹੁਤ ਘੱਟ ਖਾਂਦਾ।
ਇੱਕ ਮਿੰਟ ਰੁਕਿਓ, ਕੀ ਕਹਿੰਦੇ ਹੋ ਜੀ?
ਬਾਅਦ ਵੀਹ ਬਾਈ ਘੰਟਾ ਰੋਟੀ ਨਹੀਂ ਖਾ ਕੇ ਦੇਖੀ ਜਮਾਂ ਜੀ।
ਅੱਛਾ ਜੀ, ਉੱਥੇ ਫਿਰ ਮਤਲਬ ਕਿਸੇ ਨੂੰ ਪਤਾ ਨਹੀਂ ਲੱਗਿਆ ਹੋਣਾ ਜੀ।
ਹਾਂ ਜੀ। ਨਾ ਇੱਥੇ ਤਾਂ ਪਤਾ ਨਹੀਂ, ਪਿੰਡ ਦੀ ਉਹ ਗੱਲ ਆ।
ਅੱਛਾ ਜੀ।
ਹਾਂ,
ਬਾਪੂ ਜੀ, ਇਹ ਮਤਲਬ ਕੀ ਹੋਇਆ ਜੀ, ਇਹੋ ਜਿਹਾ ਕੀ ਗੱਲ ਬਣ ਗਈ ਜੀ ਮਤਲਬ?
ਇਹ ਗੱਲ ਮੇਰੇ ਨਾਲ, ਮੈਂ ਖੇਤੀ ਕਰਦਾ ਸੀਗਾ।
ਅੱਛਾ ਜੀ,
ਉਹ ਖੇਤੀ ਕਰਦਾ ਕਰਦਾ ਮੈਨੂੰ ਆ ਹੱਥੇ ਹੋ ਗਈ ਮੇਰੇ ਮਿਹਰ।
ਠੀਕ ਹੈ ਜੀ,
ਉਹ ਬੰਦਾ ਕਹਿੰਦਾ ਵੀ ਤੈਨੂੰ ਦੋ ਮਹੀਨੇ ਤਨਖਾਹ ਫਰੀ ਦਊਂਗਾ, ਵੀ ਤੂੰ ਘਰ ਵਗ ਜਾ।
ਠੀਕ ਹੈ ਜੀ।
ਉਹ ਮੈਂ ਘਰ ਨੂੰ ਜਾਂਦਾ ਜਾਂਦਾ ਪੱਖੋਵਾਲ ਫੇਟ ਮਾਰਤੀ ਕਿਸੇ ਨੇ ਮਗਰੋਂ।
ਡਿੱਗੇ ਤੁਸੀਂ। ਠੀਕ ਹੈ ਜੀ।
ਉਹ ਫੇਟ ਮਾਰੀ ਹੋਈ ਮਗਰੋਂ, ਮੇਰੇ ਤੇ ਸਾਈਕਲ ਨਿਸ਼ਾਨ ਹੋਇਆ ਜਿਵੇਂ ਉਹ ਟਾਇਰ ਆ ਗੱਡੀ ਦਾ, ਇੰਨੀ ਨੂੰ ਜਾ ਕੇ ਗਿਰਿਆ, ਗਿਰਦੀ ਸਾਰ ਪੱਟ ਟੁੱਟ ਗਿਆ ਇੱਥੇ।
ਹਾਂਜੀ ਹਾਂਜੀ। ਪੱਟ ਟੁੱਟ ਗਿਆ। ਹਾਂਜੀ,
ਬਾ ਫੇਰ ਨਹੀਂ ਕਿਸੇ ਨੇ ਸਾਂਭਿਆ।
ਠੀਕ ਹੈ ਜੀ,
ਉੱਥੇ ਰੇਹੜੇ ਵਾਲੇ ਨੂੰ ਕਿਹਾ, ਰੇਹੜੇ ਵਾਲਾ ਕਹਿੰਦਾ ਤਿੰਨ ਸੌ ਲਊਂਗਾ ਮੈਂ, ਵੀ ਛੱਡਿਆ ਮੈਂ ਉੱਥੇ ਚਮੰਡੇ।
ਠੀਕ ਹੈ ਜੀ।
ਉਹ ਚਮੰਡੇ ਮੁੰਡੇ ਨੂੰ ਸਜ਼ਾ ਸੀਗੀ।
ਅੱਛਾ ਜੀ।
ਉਹਨੇ ਆ ਕੇ ਛੁੱਟੀ ਛਾਤੀ ਆ ਕੇ ਨੋਹ ਦੇ ਮਗਰ ਲੱਗ ਕੇ ਬਾਬ ਘਰੋਂ ਕੱਢਤਾ, ਕਹਿੰਦਾ ਤੂੰ ਦਹ ਘਰੋਂ ਨਿਕਲ ਜਾ।
ਹਾਂਜੀ। ਅੱਛਾ ਜੀ,
ਵੀਹ ਸਾਢੇ ਚੌਵੀ ਹਜ਼ਾਰ ਰੁਪਈਆ ਵੀਹ ਦਿਨ ਚ ਖਾ ਗਈ ਨੂੰ।
ਅੱਛਾ ਜੀ।
ਨਹੀਂ ਮੇਰਾ ਪੱਟ ਠੀਕ ਹੋ ਜਾਣਾ ਤੇ ਮੇਰਾ ਰੋਣ ਨਿਕਲਦਾ ਜਾਣੀਆਂ ਗੱਲਾਂ ਕਰ ਕਰਕੇ।
ਵਾਹਿਗੁਰੂ। ਠੀਕ ਹੈ ਜੀ।
ਹਾਂ
ਗਲਤ ਕੀਤਾ ਜੀ ਉਹਨਾਂ ਨੇ।
ਹਾਂ,
ਮਤਲਬ ਤੁਹਾਡੇ ਬੇਟਾ ਕਿੰਨੇ ਕੁ ਸਾਲ ਹੋ ਗਏ ਜੇਲ੍ਹ 'ਚ ਜੀ ਉਹਨੂੰ ਮੁੰਡੇ ਨੂੰ?
ਉਹਨੂੰ ਤੇਰਾਂ ਚੌਦਾਂ ਸਾਲ ਹੋ ਗਏ।
ਅੱਛਾ ਜੀ, ਅੱਛਾ ਅੱਛਾ ਜੀ।
ਹਾਂ,
ਮਤਲਬ ਜ- ਮਤਲਬ ਇਹ ਬਹੁਤ ਵੱਡੀ ਗੱਲ ਆ ਜੀ, ਸਾਡੀ ਤਰਾਸਦੀ ਆ ਵੀ ਸਾਡੇ ਪੰਜਾਬ 'ਚ ਇਦਾਂ ਬਜ਼ੁਰਗ ਰੁਲਣੇ ਨਹੀਂ ਚਾਹੀਦੇ ਸੀ ਬਾਪੂ ਜੀ।
ਇਹ ਆਇਆ ਜਿਹੜੀ ਕਰਮਾਂ 'ਚ ਲਿਖੀ ਹੋਈ ਹੈ ਨਾ ਮੱਲ, ਉਹ ਕੱਟਣੀ ਪੈਂਦੀ ਹੈ।
ਹਾਂਜੀ। ਵਾਹਿਗੁਰੂ, ਗੱਲ ਜਮੀ ਸਹੀ ਹੈ ਜੀ।
ਨਰਕ ਸੁਰਗ ਕਹਿੰਦੇ ਨੇ ਇੱਥੇ ਆ, ਤਾਂ ਤਾਂ ਹੈ ਨਹੀਂ।
ਬਿਲਕੁਲ ਜੀ, ਬਿਲਕੁਲ।
ਇੱਥੇ ਕੱਟ ਕੇ ਸਾਰਾ ਕੁਝ ਫੇਰ ਜਾਣਾ।
ਵਾਹਿਗੁਰੂ, ਗੱਲ ਬਜ਼ੁਰਗਾਂ ਦੀ ਜਮੀ ਸਹੀ ਹੈ।
ਇਹ ਨਹੀਂ ਪਤਾ ਵੀ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ, ਇਹ ਉਹਦੇ ਹੱਥ ਡੋਰ ਹੈ, ਮਾਲਕ ਦੇ ਹੱਥ ਹੈ।
ਹਾਂਜੀ, ਬਿਲਕੁਲ ਜੀ,
ਜੋ ਵੀ ਕਰਦਾ ਮਾਲਕ ਚੰਗਾ ਕਰੇ ਮਾੜਾ ਕਰੇ, ਜਾਣੀ ਉਹਨੇ ਕਰਨਾ।
ਬਿਲਕੁਲ ਜੀ। ਹਾਂਜੀ, ਬਿਲਕੁਲ।
ਹਾਂ, ਜਾਣੀ ਬੰਦਾ ਦਾ ਬਥੇਰਾ ਕੋ ਕਹਿੰਦਾ ਮੈਂ ਕਰ ਲਾਂ ਕਰ ਲਾਂ, ਪਰ ਨਾ, ਬੰਦੇ ਦਾ ਕਰਿਆ ਨਹੀਂ ਬਣਨਾ, ਉਹਦੇ ਹੱਥ ਡੋਰ ਆ ਸਾਰੀ।
ਬੰਦੇ ਹੱਥ ਕੁਛ ਨਹੀਂ ਹੈਗਾ ਜੀ। ਜਿਵੇਂ ਹੁਣ।
ਜਾਣੀ ਜਿੰਨਾ ਮੇਰਾ ਕੰਮ ਕਰਿਆ ਹੋਇਆ ਹੱਥੀਂ, ਪਰ ਨਹੀਂ ਕਿਸੇ ਨੇ ਕਰਿਆ ਹੋਣਾ।
ਠੀਕ ਹੈ, ਠੀਕ ਹੈ ਜੀ,
ਰਿਸ਼ਤੇਦਾਰ ਵੀ ਬਥੇਰੇ ਨੇ, ਮੇਰਾ ਰਿਸ਼ਤੇਦਾਰ ਵੀ ਜਾਣ ਨੂੰ ਜੀ ਨਹੀਂ ਕਰਦਾ।
ਠੀਕ ਹੈ ਜੀ,
ਮੁੰਡਾ ਵਿਆਹ ਹੋਇਆ, ਨਾਨਕ ਛੱਕਾਂ ਪੂਰੀਆਂ ਨੇ, ਸਾਰਾ ਕੁਝ ਕਰ ਰਿਹਾ, ਇਹ ਤਾਂ ਨਹੀਂ ਗੱਲ ਆ।
ਠੀਕ ਹੈ ਜੀ, ਠੀਕ ਹੈ ਜੀ।
ਮੇਰੇ ਖਿਆਲ ਬਾਰਾਂ ਤੇਰਾਂ ਸਾਲ ਜਵਾਕ ਪਾਲੇ ਨੇ ਮੈਂ ਮੁੰਡੇ ਦੇ।
ਅੱਛਾ ਜੀ,
ਇਹ ਜੇਲ੍ਹ 'ਚ ਦੀ ਮੈਂ ਕਮਾਈ ਕਰਕੇ ਉਕਣੇ ਕਦੇ ਭੁੱਖਾ ਰਹਿ ਰਹਿ ਕੇ ਜਾਣੀ ਰੋਟੀ ਪਾਣੀ ਦੇਣਾ, ਪੈਸੇ ਦੇਣੇ।
ਅੱਛਾ ਜੀ।
ਬਾਕੀ ਲਿਆ ਮਗਰੋਂ ਮੇਰੇ ਨਾਲ ਐਂਡ ਤੇ ਆ ਕੇ ਆਹ ਕੋ ਕਰਤਾ।
ਆਏ ਹਾਏ, ਕਿਹੜਾ ਪਲ ਹੋਊਗਾ ਜੀ ਉਹ ਜਦੋਂ ਉਹਨੇ ਮਤਲਬ ਇੱਕ ਆਪਣੇ ਬਾਪ ਨੂੰ, ਬਾਪੂ ਦੇਖ ਲਓ ਕਿੱਡੀ ਵੱਡੀ ਮਤਲਬ ਹਸਤੀ ਹੁੰਦਾ ਇਨਸਾਨ ਦੀ ਜ਼ਿੰਦਗੀ 'ਚ, ਜਿਨ੍ਹਾਂ ਕੋਲੇ ਮਾਂ-ਬਾਪ ਹੈ ਨਹੀਂ ਨਾ ਜੀ, ਉਹਨਾਂ ਨੂੰ ਪੁੱਛ ਕੇ ਦੇਖੋ।
ਹਾਂ,
ਜਿਹੜੇ ਭੈਣ ਭਰਾਵਾਂ ਦੇ ਹਿੱਸੇ ਮਹਾਰਾਜ ਨੇ ਬਾਪੂ ਖੋਹ ਲਿਆ ਨਾ, ਜਿਨ੍ਹਾਂ ਸਾਡੀਆਂ ਧੀਆਂ ਦਾ ਸਾਡੇ ਵੀਰਾਂ ਕੋਲੋਂ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਬਾਪ ਦੀ ਕੀ ਕਦਰ ਹੁੰਦੀ ਆ। ਪਰ ਇੱਕ ਐਸੇ ਇਨਸਾਨ ਜਿਨ੍ਹਾਂ ਨੇ ਆਪਣੇ ਬਜ਼ੁਰਗ ਬਾਪੂ ਨੂੰ ਸਾਂਭਣਾ ਤਾਂ ਕੀ ਸੀਗਾ, ਜਿਹੜਾ ਸੜਕ ਤੇ ਪਾ ਗਿਆ ਆ ਕੇ, ਬਸ ਬਜ਼ੁਰਗ ਇੱਕ ਦੱਸ ਨਹੀਂ ਪਾ ਰਹੇ ਉਹ ਦਾਸਤਾਂ, ਮਤਲਬ ਇਹ ਬਹੁਤ ਮਾੜੀ ਜਿਹੜਾ ਉਹ ਪਲ ਹੋਣਾ ਜਦੋਂ ਬਜ਼ੁਰਗਾਂ ਨੂੰ ਰੋਡ ਤੇ ਪਾ ਕੇ ਗਿਆ ਹੋਊਗਾ। ਉਹ ਗੁਰਪ੍ਰੀਤ ਸਾ ਗੁਰਪ੍ਰੀਤ ਸਿੰਘ ਨਾਮ ਦਾ ਇਹਨਾਂ ਦਾ ਬੇਟਾ ਜੀ। ਪਰ ਜਦੋਂ ਅਸੀਂ ਇਹਨਾਂ ਨੂੰ ਉਰੇ ਲੈ ਕੇ ਆਏ ਤਾਂ ਡਾਲੇ 'ਚ ਇੱਕ ਮੈਂ ਮਜ਼ਾਕ ਦੇ ਵਿੱਚ ਗੱਲ ਜੀ ਬੋਲੀ ਤੇ ਬਜ਼ੁਰਗ ਬਹੁਤ ਖੁਸ਼ ਹੋਏ। ਮਤਲਬ ਬਾਪੂ ਜੀ ਤੁਸੀਂ ਇੰਨੀਆਂ ਤਕਲੀਫਾਂ ਕੱਟ ਲੀਆਂ, ਤੁਸੀਂ ਅੱਜ ਵੀ ਫੇਰ ਵੀ ਖੁਸ਼ ਹੋ ਜੀ, ਇਹਦੇ ਪਿੱਛੇ ਕੀ ਗੱਲ ਆ?
ਬਸ ਕੀ ਕਰੀਏ ਹੁਣ,
ਹੈ ਜੀ?
ਰੋ ਕੇ ਤਾਂ ਟਾਈਮ ਨਹੀਂ ਨਿਕਲਦਾ।
ਹਾਏ ਹਾਏ,
ਜੇ ਭੈਣ ਭਾਈ ਨਾਲ ਹੱਸਾਂਗੇ ਨਹੀਂ, ਬੋਲਾਂਗੇ ਨਹੀਂ, ਟਾਈਮ ਕਿਵੇਂ ਨਿਕਲੂਗਾ?
ਹਾਂਜੀ ਬਿਲਕੁਲ,
ਠੀਕ ਹੈ ਨਾ? ਭੁੱਖੇ ਤਿਹਾਏ ਰਹਿ ਕੇ ਵੀ ਦੇਖ ਲਿਆ, ਸਾਰਾ ਕੁਝ ਕਰਕੇ ਦੇਖ ਲਿਆ, ਪਰ ਨਹੀਂ, ਮਨ ਤੰਗ ਕਰਕੇ ਤਾਂ ਵੀ ਜਾਣਾ, ਥੱਲੇ ਵੀ ਰਹਿਣਾ।
ਹਾਂਜੀ
ਜੇ ਖੁਸ਼ੀ ਰਹਾਂਗੇ ਤਾਂ ਵੀ ਜਾਣਾ, ਨਾ ਰਹਾਂਗੇ ਤਾਂ ਵੀ ਜਾਣਾ।
ਹਾਂਜੀ,
ਮਤਲਬ ਤਕਲੀਫ ਨਹੀਂ ਹੋਣੀ ਚਾਹੀਦੀ ਮਨ ਨੂੰ, ਜਮੇ ਖੁਸ਼ੀ ਰਹਿਣਾ ਚਾਹੀਦਾ।
ਹਾਏ ਹਾਏ, ਵਾਹਿਗੁਰੂ,
ਮੈਂ ਚਾਹੇ ਮੈਂ ਦੁੱਖ ਕੱਟਿਆ ਨਾ ਕੱਟਿਆ, ਪਰ ਮੈਂ ਅੰਦਰੋਂ ਖੁਸ਼ੀ ਹਾਂ ਹੈ।
ਖੁਸ਼ ਦੇ, ਹਾਏ ਹਾਏ ਹਾਏ, ਰੂਹ ਖੁਸ਼ ਕਰਤੀ ਵੀਰ ਨੂੰ।
ਆਇਆ ਨਹੀਂ ਹੈ।
ਹਾਏ ਹਾਏ, ਵਾਹਿਗੁਰੂ ਵਾਹਿਗੁਰੂ, ਮਹਾਰਾਜ ਕਿਰਪਾ ਕਰਨ। ਤੁਸੀਂ ਦੇਖੋ ਇੰਨੀ ਤਕਲੀਫ ਦੇ ਵਿੱਚ ਵੀ ਅਸੀਂ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਜਿਹੜਾ ਮਨ ਉਦਾਸ ਹੋ ਜਾਂਦਾ ਇਨਸਾਨ ਦਾ, ਬੰਦਾ ਰੋਣ ਲੱਗ ਜਾਂਦਾ ਕਈ ਵਾਰੀ ਵੀ ਪਰਮਾਤਮਾ ਤੇ ਮੇਰੇ ਆਹ ਕੰਮ ਨਹੀਂ ਬਣਾਏ, ਤੇ ਮੇਰਾ ਵੀਜ਼ਾ ਨਹੀਂ ਲਵਾਇਆ, ਤੇ ਮੇਰੀਆਂ ਕੋਠੀਆਂ ਨਹੀਂ ਪਵਾਈਆਂ, ਮੇਰੀਆਂ ਗੱਡੀਆਂ ਨਹੀਂ ਲੈਤੀਆਂ ਤੈਨੇ, ਤੇ ਮੇਰੇ ਲਈ ਆਹ ਜ਼ਿੰਦਗੀ 'ਚ ਚੀਜ਼ ਨਹੀਂ ਭੇਜੀ। ਤੇ ਤੁਸੀਂ ਸੋਚੋ ਇਹ ਬਜ਼ੁਰਗ ਅੱਜ ਖਾਲੀ ਹੱਥ ਜਿਹੜਾ ਸੜਕ ਦੇ ਕਿਨਾਰੇ ਇੱਕ ਕਮਰੇ 'ਚ ਪਏ ਸੀ, ਲੱਤ ਨੇ ਜਿਵੇਂ ਗੇੜਾ ਖਾਧਾ ਵਾ ਨਾ ਜੀ, ਉਦਾਂ ਲੱਤ ਤੁਸੀਂ ਅੰਦਾਜ਼ਾ ਮਹਿਸੂਸ ਵੀ ਨਹੀਂ ਕਰ ਪਾਓਗੇ ਵੀ ਤਕਲੀਫ ਜਿਹੜੀ ਬਜ਼ੁਰਗਾਂ ਨੇ ਕਿੰਨੀ ਕੁ ਕੱਟੀ ਹੋਣੀ। ਇਸ ਉਮਰ ਦੇ ਵਿੱਚ ਤਾਂ ਹੱਡ ਵੈਸੇ ਹੀ ਪੋਲੇ ਹੋ ਜਾਂਦੇ ਨੇ ਬਜ਼ੁਰਗ।
ਸਾਡਾ ਚੜਿਆ ਪਿਆ ਜੀ, ਉਹਦੇ ਆਇਆ ਪਿਆ ਦੇਖੋ, ਹਾਂ ਹਾਂ ਪਿਆ ਦੇ ਇਹ ਤੋਂ ਆ ਆ ਦੇ ਆ ਪਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ। ਮੈਂ ਦੇਖਿਆ ਜਦੋਂ ਮੈਨੂੰ ਪਹਿਲੇ ਦਿਨ ਵੀਡੀਓ ਭੇਜੀ ਆ ਜੀ ਕਿਸੇ ਨੇ। ਹਾਂਜੀ, ਚਲੋ ਬਾਪੂ ਕੇਸਰ ਸਿੰਘ ਜੀ ਨੇ ਜੀ ਇਹ, ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ। ਮਹਾਰਾਜ ਸਾਡੇ ਤੇ ਵੀ, ਸਾਡੀ ਸਾਰੀ ਜਿਹੜੀ ਟੀਮ ਤੇ ਸਿਰ ਤੇ ਮਿਹਰ ਭਰੇ ਹੱਥ ਰੱਖੇ ਵੀ ਸਾਨੂੰ ਤਾਕਤ ਦੇਵੇ ਸੱਚੇ ਪਾਤਸ਼ਾਹ ਵਾਹਿਗੁਰੂ, ਅਸੀਂ ਇਹਨਾਂ ਦੀ ਪੁੱਤ ਬਣ ਕੇ ਸੇਵਾ ਕਰ ਸਕੀਏ। ਅਸੀਂ ਉਹ ਗੁਰਪ੍ਰੀਤ ਸਿੰਘ ਨਹੀਂ ਬਣਨਾ ਚਾਹੁੰਦੇ ਜਿਨ੍ਹਾਂ ਨੇ ਇਹਨੂੰ ਧੱਕਾ ਦਿੱਤਾ। ਅਸੀਂ ਉਸ ਗੁਰੂ ਦੇ ਸੱਚੇ ਪ੍ਰੀਤ ਗੁਰੂ ਦੇ ਨਾਲ ਸਾਡੀ ਵੀ ਸਾਨੂੰ ਸੱਚੇ ਪਾਤਸ਼ਾਹ ਉਹ ਤਾਕਤ ਦੇ ਦੇਣ ਵੀ ਅਸੀਂ ਇਹਨਾਂ ਦੇ ਪੁੱਤ ਬਣ ਕੇ ਇਹਨਾਂ ਦੀ ਸੇਵਾ ਕਰ ਸਕੀਏ। ਔਰ ਇੱਥੇ ਕਿਤੇ ਨਾ ਕਿਤੇ ਮੈਨੂੰ ਮਾਣ ਵੀ ਮਹਿਸੂਸ ਹੋ ਜਾਂਦਾ ਸਾਰੀ ਟੀਮ ਦੇ ਉੱਪਰ ਜਿਹੜੀ ਇਹਨਾਂ ਬਜ਼ੁਰਗਾਂ ਦੀ ਗੰਦਗੀ ਸਾਫ਼ ਕਰਦੀ ਆ, ਇਹਨਾਂ ਬਜ਼ੁਰਗਾਂ ਨੂੰ ਨਵਾਉਂਦੇ ਨੇ, ਪ੍ਰਸ਼ਾਦਾ ਛਕਾਉਂਦੇ ਨੇ।
ਔਰ ਇਦਾਂ ਹੀ ਸਾਰੀ ਸੰਗਤ ਤੇ ਤੁਸੀਂ ਸਾਰੇ ਭੈਣ ਭਰਾ ਸਾਡੇ ਨਾਲ ਜੁੜੇ ਹੋ, ਤਾਂ ਅਸੀਂ ਅੱਜ ਬਜ਼ੁਰਗਾਂ ਨੂੰ ਲੈ ਕੇ ਆ ਸਕੇ ਹਾਂ। ਜੇ ਸੰਗਤਾਂ ਨਾ ਸਪੋਰਟ ਕਰਨ, ਸ਼ਾਇਦ ਅਸੀਂ ਐਡਾ ਕਾਰਜ ਨਾ ਅੱਗੇ ਲਿਜਾ ਸਕਦੇ।